ਉਹ ਸਾਰੇ ਕਹਿ ਰਹੇ ਆ ਵੀ ਨਰਾਇਣ ਸਿੰਘ ਚੌੜਾ ਵਰਗਾ ਤਾਂ ਕੋਈ ਮਾੜਾ ਕੰਮ ਹੀ ਨਹੀਂ ਕਿਸੇ ਨੇ ਕੀਤਾ ਜੀ, ਤੇ ਤੁਸੀਂ ਉਹਨਾਂ ਨੂੰ ਅੱਜ ਲੈਣ ਆ ਗਏ।
ਇਹ ਕੁੱਤੇ ਭੌਂਕਦੇ ਹੁੰਦੇ ਆ, ਹਾਥੀ ਨੂੰ ਆਪਣੀ ਮਸਤ ਚਾਲ ਦੇ ਵਿੱਚ ਲੰਘ ਜਾਣਾ ਚਾਹੀਦਾ।
ਤਾਂ ਕਹਿੰਦੇ ਅਸੀਂ ਕੌਮ ਦੀ ਨੁਮਾਇੰਦਾ ਜਮਾਤ ਆ, ਤੁਸੀਂ ਕੁੱਤੇ ਕਹਿ ਤਾ ਜੀ।
ਪੰਥ ਦੇ ਨੁਮਾਇੰਦੇ ਅਕਾਲੀ ਦਲ ਬਾਦਲ ਨਾ ਸੀ, ਨਾ ਹੈ, ਨਾ ਰਹੇਗਾ। ਇਹ ਦਿੱਲੀ ਦਰਬਾਰ ਦੀ ਝੂਠੀ ਗਿਟਕ ਆ ਜਿਹੜੀ ਦਿੱਲੀ ਦਰਬਾਰ ਨੇ ਸੁੱਟਦੀ ਹੋਈ ਆ, ਤੇ ਇਹ ਦੁਬਾਰੇ ਪੰਥ ਦੇ ਜਿਹੜੇ ਨੁਮਾਇੰਦਾ ਬਣਨਾ ਚਾਹੁੰਦੇ, ਨਾ ਪੰਥ ਦੇ ਨੁਮਾਇੰਦਾ ਸੀ, ਨਾ ਅੱਜ ਹੈ, ਨਾ ਹੋਣਗੇ। ਜਿਨ੍ਹਾਂ ਦੇ ਮੂੰਹਾਂ ਦੇ ਉੱਤੇ ਦਾੜ੍ਹੀ ਹੈ ਨਹੀਂ, ਜਿਹੜੇ ਸਿੱਖੀ ਦੇ ਮੂਲ ਜਿਹੜਾ ਹੈਗਾ ਵਿਸ਼ੇਸ਼ਤਾ ਵੀ ਸਿੱਖ ਕੇਸਾਧਾਰੀ ਹੁੰਦਾ, ਉਹ ਤਾਂ ਇਹੀ ਹੈ ਨਹੀਂ। ਇਹ ਤਾਂ ਸ਼੍ਰੋਮਣੀ ਅਕਾਲੀ ਦਲ ਨਹੀਂ ਹੈਗਾ, ਇਹ ਸ਼ਿਰੋਮੁਨੀ ਅਕਾਲੀ ਦਲ ਹੈਗਾ, ਇਹ ਕਾਲੀ ਦਾਲ ਹੀ ਹੈ, ਦਲਦਲ ਹੀ ਹੈ ਇਹ। ਜੇ
ਕਹਿੰਦੇ ਸਿਰ ਨਿਭਾ ਕੇ ਸਾਰਾ ਕੋਈ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਅਸੀਂ ਕਬੂਲ ਕਰ ਲਿਆ ਵੀ ਹਾਂਜੀ ਗਲਤੀਆਂ ਹੋਈਆਂ।
ਉਹ ਸਿਰ ਉਹ ਤਾਂ ਫਿਰ ਰਾਮ ਰਹੀਮ ਨੂੰ ਵੀ ਇਹ ਮਾਫੀ ਦਿਵਾਉਣ ਡਏ ਸੀਗੇ ਸਿਰ ਨਵਾ ਕੇ। ਵੀਰ ਜੀ, ਜਿਹੜੀਆਂ ਜਿਹੜੀਆਂ ਨਿੱਜੀ ਕੁਰਹਿਤਾਂ ਹੁੰਦੀਆਂ ਉਹਦੀ ਮਾਫੀ ਮਿਲਦੀ ਹੁੰਦੀ ਆ, ਗੁਰੂ ਦੇ ਉੱਤੇ ਹਮਲਾ ਕਰਨ ਦੀ ਮਾਫੀ ਨਹੀਂ ਮਿਲਦੀ ਹੁੰਦੀ। ਸੁਮੇਧ ਸੈਣੀ ਕੌਣ ਸੀ? ਜਿਹੜਾ ਆਪ ਇੱਕ ਚੇਨ ਸਮੋਕਰ ਸੀ, ਬੀੜੀ ਬੀੜੀ ਦਾ ਉਹਦੇ ਮੂੰਹੋਂ ਲੱਥਦੀ ਨਹੀਂ ਸੀ, ਉਹ ਦਾਰੂ ਪੀਂਦਾ ਸੀ, ਬੀੜੀ ਪੀਂਦਾ ਸੀ। ਉਹਦੇ ਦਫ਼ਤਰ ਡੀਜੀਪੀ ਜਿਹੜੇ ਜਾਂਦੇ ਪੁਲਿਸ ਵਾਲੇ ਦੇਖ ਲਓ, ਧੂਏ ਨਾਲ ਭਰਿਆ ਹੁੰਦਾ ਸੀ। ਉਹ ਤਾਂ ਇਹਨਾਂ ਨੇ ਡੀਜੀਪੀ ਲਾਇਆ ਜਿਹਨੇ ਸਿੱਖ ਨੌਜਵਾਨਾਂ ਦਾ ਘਾਣ ਕੀਤਾ, ਉਹਨੂੰ ਆਪਣਾ ਪਿਓ ਬਣਾਇਆ। ਅਰਸ਼ਦੀਪ ਕਲੇਰ ਉਹਦਾ ਪਿਓ, ਉਹਦਾ ਵਕੀਲ ਆ। ਸੈਂਕੜੇ ਪੁਲਿਸ ਵਾਲਿਆਂ ਦੀਆਂ ਜ਼ਮਾਨਤਾਂ ਕਰਾਈਆਂ ਅਰਸ਼ਦੀਪ ਕਲੇਰ ਨੇ, ਬਾਹਰੋਂ ਬਾਹਰ ਕਰਾਈਆਂ। ਸਿੱਖ ਨੌਜਵਾਨਾਂ ਨੂੰ ਮਾਰ ਕੇ ਖਪਾ ਕੇ ਤਾਂ ਬਾਹਰੋਂ ਬਾਹਰ ਜ਼ਮਾਨਤਾਂ।
ਉਹ ਕਹਿੰਦੇ ਉਹ ਕਹਿੰਦੇ ਬੇਅਦਬੀ ਤਾਂ ਹੋ ਗਈ, ਪਰ ਉੱਥੇ
ਉਹ ਬੇਅਦਬੀ ਕੋਈ ਨਹੀਂ ਹੋਈ। ਗੁਰੂ ਖਾਲਸਾ ਪੰਥ ਦੇ ਜਿਹੜੇ ਤਖਤ ਆ ਉੱਥੇ ਨਿਸ਼ਾਨੇਬਾਜ਼ੀ ਵੀ ਸਿੱਖ ਕੌਮ ਕਰਦੀ ਹੁੰਦੀ ਆ, ਕੋਈ ਐਡੀ ਗੱਲ ਨਹੀਂ ਹੋਈ। ਇਹ ਬੇਅਦਬੀ ਤਖਤਾਂ ਦੀ ਨਹੀਂ ਹੁੰਦੀ ਹੁੰਦੀ। ਤੁਸੀਂ ਹਿਸਾਬ ਦਿਓ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀ ਆ ਤੁਸੀਂ, ਆਪ ਮੰਨੇ ਹੋ ਤਖਤ ਸਾਹਿਬ ਤੇ, ਤੇ ਤੁਹਾਡਾ ਪ੍ਰਧਾਨ ਪਿੰਡ ਦੀ ਪਰਿਆਂ 'ਚ ਜਾ ਕੇ ਕਹਿੰਦਾ ਉਹ ਤਾਂ ਵੈਸੇ ਹੀ ਮੰਨ ਲਏ ਸੀ, ਅਸੀਂ ਕੀਤਾ ਤਾਂ ਕੱਖ ਨਹੀਂ ਸੀ। ਸੋ ਤੁਸੀਂ ਤਾਂ ਜਿੱਥੇ ਅਕਿਲਤ ਘਾਣੋ, ਦੋਖੀ ਹੋ, ਗਦਾਰ ਹੋ, ਤੁਹਾਡੇ ਤੇ ਤਾਂ ਜਿਹੜਾ ਵੀ ਲੱਛਣ ਮਾੜਾ ਹੈਗਾ ਉਹ ਲਾ ਦਈਏ ਉਹ ਵੀ ਘੱਟ ਆ। ਉਹ ਇੱਕ ਲਾਈਟਾਂ ਵਾਲਾ ਬਾਬਾ ਸੀ, ਉਹਦੇ 'ਚ ਇਹਦੀ ਸੁਖਬੀਰ ਬਾਦਲ ਦੀ ਮਾਂ ਲਿਟਦੀ ਰਹੀ ਆ, ਉਹਨਾਂ ਦੇ ਤਾਂ ਪੋਤਾ ਹੀ ਉੱਥੋਂ ਲਿਆ, ਤੇ ਉਹਦਾ ਸਮਾਗਮ ਕਰਾਉਣ ਵਾਸਤੇ ਦੋ ਹਜ਼ਾਰ ਨੌ 'ਚ ਗੋਲੀਆਂ ਕਿਹਨੇ ਚਲਾਈਆਂ ਲੁਧਿਆਣੇ? ਉਸ ਤੋਂ ਬਾਅਦ ਸਰਸੇ ਵਾਲੇ ਦੇ ਪੈਰੀਂ ਕੌਣ ਪਿਆ? ਸਰਸੇ ਵਾਲੇ ਨੇ ਗੁਰੂ ਦਸਮ ਪਾਤਸ਼ਾਹ ਦਾ ਭੇਖ ਧਾਰਿਆ ਤੇ ਦਸਮ ਪਾਤਸ਼ਾਹ ਗੁਰੂ ਦੇ ਮਾਫੀ ਕਿਹਨੇ ਦਿੱਤੀ? ਐਫੀਡੇਵਿਟ ਕਿਹਨੇ ਦਿੱਤਾ ਉੱਥੇ? ਕੇਸ ਕਿਹਨੇ ਵਾਪਸ ਲਿਆ? ਅੱਜ ਵੀ ਸਰਸੇ ਵਾਲੇ ਬਾਬੇ ਦੇ ਉੱਤੇ ਉਹ ਜਿਹੜਾ ਕੇਸ, ਇਹ ਮੈਂ ਉਹਦੇ 'ਚ ਮਦਈ ਆ, ਜਿਹੜਾ ਹਾਈ ਕੋਰਟ ਦੇ ਐਡਵੋਕੇਟ ਨਵਕਿਰਨ ਸਿੰਘ, ਜਿਹੜਾ ਗੁਰੂ ਦਸਮ ਪਾਤਸ਼ਾਹ ਵਾਲਾ। ਸੋ ਇਹਨਾਂ ਨੇ ਕਿਹੜੀ ਗੱਲ ਦਾ ਘਾਣ ਨਹੀਂ ਕੀਤਾ? ਇਹਨਾਂ ਨੂੰ ਤਾਂ ਜਵਾਬ ਦੇਣਾ ਵੀ ਆਪਣੀ ਜ਼ਬਾਨ ਗੱਲੀ ਗੰਦੀ ਕਰਨ ਵਾਲੀ ਗੱਲ ਹੈਗੀ।
ਸਭ ਤੋਂ ਵੱਡਾ ਸਵਾਲ ਤਾਂ ਉਹਨਾਂ ਨੇ ਇਹੀ ਚੁੱਕਿਆ ਜੀ ਵੀ ਆ ਦੇਖੋ ਸਰਕਾਰ ਨਾਲ ਮਿਲੀ ਭੁਗਤ ਆ, ਮੌਜੂਦਾ ਸਰਕਾਰ ਦੇ ਇਹੋ ਜਿਹੇ ਬੰਦੇ ਰੱਖੇ ਹੋਏ ਆ ਜਿਹੜੇ ਇਹ ਕੰਮ ਕਰਦੇ ਆ, ਤੇ ਉਹਨਾਂ ਨੇ ਦੇਖੋ ਕੇਸ ਕਿੰਨਾ ਕੱਚਾ ਛੱਡਤਾ ਵੀ ਵਿਕਟਮ ਦੇ ਵੀ ਵਿੱਚ ਬਿਆਨ ਨਹੀਂ ਲਏ ਤੇ ਲੂਪ ਹੋਲ ਛੱਡਤੇ ਭਾਈ।
ਅਸੀਂ ਵਕੀਲ ਆ, ਉਹਨੂੰ ਅਰਸ਼ ਕਲੇਰ ਨੂੰ ਕਿਹਾ ਆਪਣੇ ਬਾਪੂ ਨੂੰ ਪੁੱਛ ਕਿੰਨੀਆਂ ਜ਼ਮਾਨਤਾਂ ਆਉਂਦੀਆਂ। ਤਿੰਨ ਸੌ ਸੱਤ ਦਾ ਕੇਸ ਆ, ਨੋ ਇੰਜਰੀ ਕੇਸ ਆ, ਕਿਸੇ ਦੇ ਸੱਟ ਨਹੀਂ ਲੱਗੀ, ਇਹ ਤਾਂ ਹਫ਼ਤੇ ਬਾਅਦ ਜ਼ਮਾਨਤ ਹੋ ਜਾਣੀ ਚਾਹੀਦੀ ਸੀਗੀ। ਸੁਖਬੀਰ ਬਾਦਲ ਕਰਕੇ ਤਿੰਨ ਮਹੀਨੇ ਲੱਗੇ ਆ। ਉਹ ਅਦਾਲਤ ਨੇ ਬਿਲਕੁਲ ਨਿਰਪੱਖਤਾ ਦੇ ਨਾਲ ਫੈਸਲਾ ਕੀਤਾ। ਵਕੀਲ ਆ, ਮਾੜੀ ਮੋਟੀ ਅਕਲ ਤੋਂ ਕੰਮ ਲੈਣ, ਇਹਨੂੰ ਪਤਾ ਆਪਣੇ ਨਹੀਂ ਪਤਾ, ਇਹਨੂੰ ਆਪਣੇ ਪਿਓ ਨੂੰ ਪੁੱਛ ਲਵੇ ਵੱਡੇ ਕਲੇਰ ਨੂੰ। ਤੁਸੀਂ ਮੈਜਿਸਟ੍ਰੇਟ ਦੇ ਅੱਗੇ ਪੇਸ਼ ਹੋਵੋ, ਬਿਆਨ ਤੁਸੀਂ ਆਪ ਨਹੀਂ ਦਿੱਤਾ। ਸੁਖਬੀਰ ਬਾਦਲ ਕਿਉਂ ਨਹੀਂ ਬੋਲਿਆ ਉਹ ਦੱਸੋ? ਜਿਹੜਾ ਜਿਹਦੇ ਉੱਤੇ ਮੰਨਿਆ ਕਿਹਾ ਗਿਆ ਵੀ ਗੋਲੀ ਚੱਲੀ, ਉਹ ਕਿਉਂ ਨਹੀਂ ਬੋਲਦਾ? ਹੁਣ ਸਰਸੇ ਵਾਲੇ ਨੂੰ ਬਾਹਰੋਂ ਬਾਹਰ ਜ਼ਮਾਨਤ ਦਵਾਈ ਤੁਸੀਂ ਗੁਰੂ ਦਸਮ ਪਾਤਸ਼ਾਹ 'ਚ, ਉਹ ਫਿਰ ਤੁਸੀਂ ਦਵਾਈ ਸੀਗੀ। ਸਰਕਾਰਾਂ ਦੀ ਇਸ ਤਰ੍ਹਾਂ ਦੀ ਹੈਗੀ ਆ ਵੀ ਉਹ ਜੱਜਾਂ ਤੱਕ ਜ਼ਮਾਨਤਾਂ ਦਿੰਦੇ ਆ। ਉਹਨੂੰ ਕਤਲ ਕੇਸਾਂ ਦੇ ਵਿੱਚ, ਉਹਨੂੰ ਰੇਪ ਦੇ ਕੇਸਾਂ 'ਚ ਬਾਹਰੋਂ ਬਾਹਰ ਜ਼ਮਾਨਤਾਂ ਮਿਲੀਆਂ। ਅਸੀਂ ਤਾਂ ਫੇਰ ਵੀ ਅੰਦਰ ਜਾ ਗਏ ਆ। ਸੋ ਜੇ ਤੁਸੀਂ ਮਾਫੀ ਮੰਗੀ ਸੀ, ਸੱਚੇ ਮਨ ਨਾਲ ਨਹੀਂ ਮੰਗੀ। ਸਾਰੀ ਚੀਚੀ ਦੇ ਉੱਤੇ ਸੱਟ ਲੱਗੀ, ਲੱਤ ਬੰਨ੍ਹ ਕੇ ਬਹਿ ਗਏ ਹੋ ਤੁਸੀਂ ਉੱਥੇ। ਉਹ ਕੋਈ ਤਨਖਾਹ ਲੱਗੀ ਸੀਗੀ? ਉਹ ਤਾਂ ਤੁਹਾਨੂੰ ਸ਼ੋਭਾ ਦਿੱਤੀ ਸੀ, ਨੀਲਾ ਬਾਣਾ ਪਵਾ ਕੇ, ਉਹ ਉਹ ਬਣਾ ਕੇ ਤੁਹਾਨੂੰ ਚੋਬਦਾਰ ਬਣਾਤਾ ਉੱਥੇ। ਉਹ ਤਾਂ ਸੀਗੇ ਉਹਨੂੰ ਲੰਮਾ ਪਾਉਂਦੇ ਪੁੱਠੇ ਤੇ ਉੱਥੇ ਉਹਨੂੰ ਕੋੜੇ ਮਾਰਦੇ ਦਰਖਤ ਨਾਲ ਉਹਦੇ ਨਾਲ ਟੰਗਦੇ ਇਮਲੀ ਦੇ ਨਾਲ, ਜਿਸ ਤਰ੍ਹਾਂ ਦੀ ਸੇਵਾ ਹੁੰਦੀ ਆ।
ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਉਂਦਾ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਤਨਖਾਹ ਲਾਈ ਜਾਵੇ। ਉਸ ਸਮੇਂ ਭਾਈ ਨਰਾਇਣ ਸਿੰਘ ਚੌੜਾ ਦੇ ਵੱਲੋਂ ਉੱਥੇ ਡਿਊਟੀ ਦੇ ਉੱਤੇ ਬੈਠੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਜਿਸ ਤਰ੍ਹਾਂ ਗੋਲੀ ਚਲਾਉਣ ਦੀ ਗੱਲ ਆਉਂਦੀ ਹੈ, ਉਸ ਤੋਂ ਬਾਅਦ ਮਾਮਲਾ ਦਰਜ ਹੁੰਦਾ ਹੈ ਤੇ ਅੱਜ ਜ਼ਮਾਨਤ ਮਿਲੀ ਹੈ। ਸੋ ਉਹਨਾਂ ਦੇ ਵਕੀਲ ਸਾਹਿਬ ਸਾਡੇ ਨਾਲ ਹੈ, ਮੰਝਪੁਰ ਸਾਹਿਬ ਤੋਂ ਗੱਲਬਾਤ ਕਰਦੇ ਹਾਂ ਜੀ। ਤੁਸੀਂ ਆਏ ਹੋ ਰਿਸੀਵ ਕਰਨ ਦੇ ਲਈ, ਤੁਸੀਂ ਕਹਿੰਦੇ ਹੋ ਕਿ ਤੁਸੀਂ ਉਹਨਾਂ ਨੂੰ ਬਚਾਉਣਾ ਚਾਹੁੰਦੇ ਹੋ, ਉਹਨਾਂ ਨੇ ਕੰਮ ਚੰਗਾ ਕੀਤਾ, ਇਹ ਗੱਲ ਰੱਖ ਕੇ, ਪਰ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਹੈ ਜੀ, ਉਹੀ ਸ਼੍ਰੀ ਸਾਹਿਬਾ ਗਾਤਰੇ ਉੱਪਰ ਨੂੰ ਪਾ ਕੇ ਉਹ ਸਾਰੇ ਕਹਿ ਰਹੇ ਆ ਵੀ ਨਰਾਇਣ ਸਿੰਘ ਚੌੜਾ ਵਰਗਾ ਤਾਂ ਕੋਈ ਮਾੜਾ ਕੰਮ ਹੀ ਨਹੀਂ ਕਿਸੇ ਨੇ ਕੀਤਾ ਜੀ, ਤੇ ਤੁਸੀਂ ਉਹਨਾਂ ਨੂੰ ਅੱਜ ਲੈਣ ਆ ਗਏ।
ਦੇਖੋ, ਇਹ ਵਕੀਲ ਆ, ਵਕੀਲ ਦਾ ਕੰਮ ਬਚਾਉਣਾ ਹੀ ਹੁੰਦਾ, ਤੇ ਸੋ ਅਸੀਂ ਉਹਨਾਂ ਦੀ ਜ਼ਮਾਨਤ ਕਰਾਈ ਆ ਤੇ ਸਾਡੀ ਉਹਨਾਂ ਦੇ ਨਾਲ ਬਤੌਰ ਵਕੀਲ ਹੀ ਨਹੀਂ, ਬਤੌਰ ਸਾਡੇ ਵੱਡੇ ਬਜ਼ੁਰਗਵਾਨ ਵੀ ਆ, ਉਹਦੇ ਕਰਕੇ ਸਾਡਾ ਫਰਜ਼ ਬਣਦਾ ਵੀ ਉਹਨਾਂ ਨੂੰ ਰਿਸੀਵ ਕਰਨਾ। ਸੋ ਅਸੀਂ ਰਿਸੀਵ ਕਰਨ ਆਏ ਆ। ਕੋਈ ਕੀ ਕਹਿੰਦਾ, ਇਹ ਕੁੱਤੇ ਭੌਂਕਦੇ ਹੁੰਦੇ ਆ, ਹਾਥੀ ਨੂੰ ਆਪਣੀ ਮਸਤ ਚਾਲ ਦੇ ਵਿੱਚ ਲੰਘ ਜਾਣਾ ਚਾਹੀਦਾ। ਸੋ
ਪਰ ਉਹ ਤਾਂ ਕਹਿੰਦੇ ਅਸੀਂ ਕੌਮ ਦੀ ਨੁਮਾਇੰਦਾ ਜਮਾਤ ਆ, ਤੁਸੀਂ ਕੁੱਤੇ ਕਹਿਤਾ ਜੀ।
ਦੇਖੋ, ਮੈਂ ਕੁੱਤੇ ਨਹੀਂ ਕਿਸੇ ਨੂੰ ਕਿਹਾ, ਮੈਂ ਅਖਾਣ ਦੀ ਵਰਤੋਂ ਕੀਤੀ ਆ। ਸੋ ਨੁਮਾਇੰਦਾ ਜਮਾਤ ਕੌਣ ਨੁਮਾਇੰਦਾ ਜਮਾਤ ਆ? ਜਿਹਨੇ ਜਿਹੜਾ ਜਦੋਂ ਨੁਮਾਇੰਦਾ ਜਮਾਤ ਸੀਗੀ, ਬੇਅੰਤੇ ਨੂੰ ਜਦੋਂ ਉਹਦਾ ਬੰਬ ਚੱਲਿਆ ਸੀ, ਬੇਅੰਤ ਮੁੱਖ ਮੰਤਰੀ ਦਾ, ਉਸ ਤੋਂ ਬਾਅਦ ਕੌਮ ਨੇ ਨੁਮਾਇੰਦਾ ਜਮਾਤ ਮੰਨ ਕੇ ਵੋਟਾਂ ਪਾਈਆਂ ਸੀ ਇਹਨਾਂ ਨੂੰ ਵੀ ਇਹ ਝੂਠੇ ਪੁਲਿਸ ਮੁਕਾਬਲੇ ਵਾਲੇ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਦੇਣਗੇ, ਇਹ ਸਿੱਖਾਂ ਦੇ ਕੋਈ ਹੱਕ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕਰਨਗੇ। ਪਰ ਇਹਨਾਂ ਨੇ ਸਾਰੇ ਹੱਕ ਉਹ ਛੱਡ ਦਿੱਤੇ, ਕੁਰਸੀ ਮੋਹਰੇ ਰੱਖੀ ਇਹਨਾਂ ਨੇ, ਆਪਣੇ ਧੀਆਂ ਪੁੱਤ ਅੱਗੇ ਕਰ ਲਏ, ਉਹਨਾਂ ਦੀਆਂ ਮੰਤਰੀਆਂ ਸੈਂਟਰ ਦੇ ਵਿੱਚ ਜਿਹੜੀਆਂ ਲਈਆਂ ਇਹਨਾਂ ਨੇ, ਤੇ ਸਿੱਖਾਂ ਦੇ ਮੁੱਦੇ ਸਾਰੇ ਵਿਸਾਰ ਦਿੱਤੇ। ਨਾ ਰਾਜਧਾਨੀ ਮਿਲੀ, ਨਾ ਪੰਜਾਬ ਦੇ ਬੋਲੀ ਦਾ, ਨਾ ਪੰਜਾਬ ਦੇ ਪਾਣੀਆਂ ਦਾ, ਨਾ ਪੰਜਾਬੀ ਬੋਲਦੇ ਇਲਾਕਿਆਂ ਦਾ, ਨਾ ਸਿੱਖਾਂ ਦਾ ਕੋਈ ਮਸਲਾ। ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਇਹਨਾਂ ਦੇ ਟਾਈਮ ਦੇ ਬੈਠੇ ਬੈਠੇ ਅਜੇ ਤੱਕ ਹੁਣ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਹੋ ਚੱਲੇ ਉਹਨਾਂ ਨੂੰ ਬੈਠਿਆਂ ਹੋਇਆਂ ਨੂੰ। ਸੋ ਉਹ ਨੁਮਾਇੰਦਾ ਨਹੀਂ ਹੈਗੇ, ਨੁਮਾਇੰਦਾ ਬਣਾਏ ਗਏ ਸੀਗੇ ਸਿਰਫ ਨੁਮਾਇੰਦਾ, ਪੰਥ ਦਾ ਨੁਮਾਇੰਦਾ ਹੋਣਾ ਇੱਕ ਵੱਖਰੀ ਚੱਲ ਗੱਲ ਆ। ਪੰਥ ਪੰਜਾਬ ਦੀਆਂ ਵੋਟਾਂ ਦੇ ਵਿੱਚ ਨਹੀਂ ਕਾਊਂਟ ਹੁੰਦਾ। ਪੰਜਾਬ ਦੇ ਵਿੱਚ ਵੋਟ ਪਾਉਣ ਵਾਲੇ ਇਕੱਲੇ ਸਿੱਖ ਨਹੀਂ ਹੈਗੇ, ਹਿੰਦੂ, ਮੁਸਲਮਾਨ ਸਭ ਧਰਮਾਂ ਦੇ ਲੋਕ ਆ। ਜਿਹੜੀ ਵੋਟ ਰਾਜਨੀਤੀ ਦੇ ਨੁਮਾਇੰਦੇ ਸੀਗੇ ਉਹ ਪੰਥ ਦੇ ਨੁਮਾਇੰਦੇ ਅਕਾਲੀ ਦਲ ਬਾਦਲ ਨਾ ਸੀ, ਨਾ ਹੈ, ਨਾ ਰਹੇਗਾ। ਪੰਥ ਬਹੁਤ ਵੱਡੀ ਟਰਮ ਹੈਗੀ ਆ। ਸਾਰੀ ਦੁਨੀਆ ਦੇ ਵਿੱਚ ਵਸਦੇ ਹੋਏ ਅੰਮ੍ਰਿਤਧਾਰੀ ਗੁਰਸਿੱਖਾਂ ਦਾ ਜਿਹੜਾ ਇਕੱਠ ਆ ਉਹ ਪੰਥ ਆ, ਗੁਰੂ ਖਾਲਸਾ ਪੰਥ। ਤੇ ਇਹ ਪੰਜਾਬ ਦੀ ਵੋਟ ਰਾਜਨੀਤੀ ਤੱਕ ਸੀਮਿਤ ਲੋਕ ਆ। ਬਹੁਤ ਇੱਕ ਇੰਡੀਅਨ ਸੰਵਿਧਾਨ ਆ, ਉਹਦੇ ਥੱਲੇ ਪਾਰਲੀਮੈਂਟ ਆ, ਪਾਰਲੀਮੈਂਟ ਨੇ ਅੱਗੇ ਬਣਾਏ ਹੋਏ ਨੇ ਖਿੱਤੇ, ਉਹਦੇ ਵਿੱਚ ਵਿਧਾਨ ਸਭਾ ਆ, ਵਿਧਾਨ ਸਭਾ ਦਾ ਇੱਕ ਨੁਮਾਇੰਦਾ। ਜੇ ਤੁਸੀਂ ਅਠਾਰਵੀਂ ਸਦੀ ਦੇ ਇਤਿਹਾਸ ਨਾਲ ਗੱਲ ਕਰੀਏ, ਜੋ ਪੋਜੀਸ਼ਨ ਵਜ਼ੀਰ ਖਾਨ ਦੀ ਸੀਗੀ ਉਹ ਪੋਜੀਸ਼ਨ ਬਾਦਲ ਦੀ ਸੀ, ਉਹ ਤੋਂ ਵੱਧ ਉਹਦੀ ਔਕਾਤ ਜਾਂ ਪੋਜੀਸ਼ਨ ਨਹੀਂ ਸੀਗੀ।
ਉਹ ਕਹਿੰਦੇ ਕੌਮੇ ਲੀਡਰਲੈਸ ਕਰ ਦੇਣੀ ਸੀ ਇਹਨਾਂ ਨੇ, ਤਾਂ ਇਹੋ ਜਿਹਾ ਕਾਰਾ ਕਰਤਾ ਸੀ।
ਸੋ ਉਹ ਕੌਮ ਕਦੀ ਲੀਡਰਲੈਸ ਨਹੀਂ ਹੁੰਦੀ। ਗੁਰੂ ਦਸਮ ਪਾਤਸ਼ਾਹ ਆਪਣੀ ਕੌਮ ਦੇ ਆਗੂ ਆ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਗਵਾਈ ਆ, ਪੰਜਾਂ ਦੀ ਅਗਵਾਈ 'ਚ ਚੱਲਣ ਵਾਲੀ ਕੌਮ ਹੈਗੀ ਆ। ਇਹੋ ਜਿਹੇ ਲੀਡਰ ਇਹ ਤਾਂ ਹੁਣ ਇਹ ਤਾਂ ਇਹ ਵੀ ਕਹਿ ਸਕਦੇ ਜਦੋਂ ਲਾਲ ਸਿੰਘ, ਤੇਜਾ ਸਿੰਘ ਵਰਗੇ ਮਰੇ ਸੀ ਐਂਗਲੋ ਸਿੱਖ ਵਾਰ 'ਚ, ਵੀ ਕੌਮ ਲੀਡਰਲੈਸ ਹੋ ਜਾਣੀ ਸੀ। ਸੋ ਕੌਮ ਕਿਸੇ ਬੰਦੇ ਦੀ ਮੁਹਤਾਜ ਨਹੀਂ ਹੈਗੀ। ਪੰਥ ਜਿਹੜੀ ਆ, ਪੰਥ ਦੀ ਅਗਵਾਈ ਆ ਜਿਹੜੀ, ਜਿਨ੍ਹਾਂ ਨੂੰ ਪਤਾ ਹੋਵੇ ਪੰਥ ਕੀ ਹੁੰਦਾ, ਪੰਥ ਸਪਿਰਿਟ ਦਾ ਨਾਲ ਹੈਗਾ। ਇੱਕ ਬੰਦਾ ਵੀ ਪੰਥ ਦੀ ਅਗਵਾਈ ਕਰ ਸਕਦਾ ਤੇ ਸਮੁੱਚਾ ਪੰਥ ਵੀ ਉਹਦੀ ਜਿਹੜੀ ਨੁਮਾਈ ਅਗਵਾਈ ਕਰ ਸਕਦਾ। ਸੋ ਇਹ ਕੋਈ ਨੁਮਾਇੰਦਾ ਨਹੀਂ ਸੀ ਪੰਥ ਦੇ, ਇਹ ਇੱਕ ਇੰਡੀਅਨ ਪਾਰਲੀਮੈਂਟਰੀ ਸਿਸਟਮ ਦੇ ਵਿੱਚ ਵੋਟ ਰਾਜਨੀਤੀ ਲੜਨ ਵਾਲੀ ਇੱਕ ਪਾਰਟੀ ਸੀ ਜਿਨ੍ਹਾਂ ਨੇ ਸਿੱਖੀ ਦਾ ਭੇਖ ਧਾਰਿਆ ਹੋਇਆ ਸੀ। ਉਹਨਾਂ ਦਾ ਉਹ ਭੇਖ ਵੀ ਉਤਰ ਚੁੱਕਿਆ ਹੈਗਾ। ਜਿਨ੍ਹਾਂ ਨੇ ਦਿੱਲੀ ਦਰਬਾਰ ਨੇ ਇਹਨਾਂ ਨੂੰ ਵਰਤਿਆ ਵੀ ਪੈਂਤੀ ਸਾਲ, ਉਹਨਾਂ ਨੇ ਹੁਣ ਇਹਨਾਂ ਦੇ ਵਿੱਚੋਂ ਜੂਸ ਕਹਿੰਦੇ ਗਿਟਕ ਜਿਹੜੀ ਆ ਚੂਸ ਕੇ, ਅੰਬ ਚੂਸ ਕੇ ਗਿਟਕ ਸੁੱਟ, ਇਹ ਗਿਟਕ ਆ, ਇਹ ਦਿੱਲੀ ਦਰਬਾਰ ਦੀ ਝੂਠੀ ਗਿਟਕ ਆ ਜਿਹੜੀ ਦਿੱਲੀ ਦਰਬਾਰ ਨੇ ਸੁੱਟਦੀ ਹੋਈ ਆ। ਤੇ ਇਹ ਦੁਬਾਰੇ ਪੰਥ ਦੇ ਜਿਹੜੇ ਨੁਮਾਇੰਦਾ ਬਣਨਾ ਚਾਹੁੰਦੇ, ਨਾ ਪੰਥ ਦੇ ਨੁਮਾਇੰਦਾ ਸੀ, ਨਾ ਅੱਜ ਹੈ, ਨਾ ਹੋਣਗੇ। ਜਿਨ੍ਹਾਂ ਦੇ ਮੂੰਹਾਂ ਦੇ ਉੱਤੇ ਦਾੜ੍ਹੀ ਹੈ ਨਹੀਂ, ਜਿਹੜੇ ਸਿੱਖੀ ਦੇ ਮੂਲ ਜਿਹੜਾ ਹੈਗਾ ਵਿਸ਼ੇਸ਼ਤਾ ਵੀ ਸਿੱਖ ਕੇਸਾਧਾਰੀ ਹੁੰਦਾ, ਉਹ ਤਾਂ ਇਹੀ ਹੈ ਨਹੀਂ। ਇਹ ਤਾਂ ਸ਼੍ਰੋਮਣੀ ਅਕਾਲੀ ਦਲ ਨਹੀਂ ਹੈਗਾ, ਇਹ ਸ਼ਿਰੋਮੁਨੀ ਅਕਾਲੀ ਦਲ ਹੈਗਾ। ਇਹ ਕਾਲੀ ਦਾਲ ਹੀ ਹੈ, ਦਲਦਲ ਹੀ ਆ ਇਹ। ਇਹਦੇ ਵਿੱਚੋਂ ਤਾਂ ਨਿਕਲ ਗਏ ਸਾਰੇ ਇਹਨਾਂ ਦੇ ਕੋਈ ਜਿਹੜੇ ਇਹਨਾਂ ਦੇ ਦਾਗੀ ਬਾਗੀ ਸਾਰੇ ਇੱਕੋ ਹੀ ਹਲਵਾ ਮਾਂਡਾ ਚੱਟਦੇ ਸੀਗੇ, ਮਲਾਈਆਂ ਖਾਂਦੇ ਸੀ, ਅੱਜ ਕੁਝ ਵਿਰੋਧ 'ਚ ਹੋ ਗਏ। ਤੇ ਅਕਾਲ ਤਖਤ ਸਾਹਿਬ ਦੇ ਉੱਤੇ ਉਹ ਇੱਕ ਡਰਾਮਾ ਰਚਿਆ ਗਿਆ ਸੀਗਾ। ਇਹ ਇੱਕ ਵੋਟ ਰਾਜਨੀਤੀ ਲੜਨ ਵਾਲੀ ਪਾਰਟੀ ਦੇ ਦੋ ਧੜਿਆਂ ਦੀ ਲੜਾਈ ਸੀਗੀ, ਪੰਥ ਦੀ ਲੜਾਈ ਨਹੀਂ ਸੀ। ਜੇ
ਉਹ ਕਹਿੰਦੇ ਸਿਰ ਨਿਭਾ ਕੇ ਸਾਰਾ ਕੁਝ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਅਸੀਂ ਕਬੂਲ ਕਰ ਲਿਆ ਵੀ ਹਾਂਜੀ ਗਲਤੀਆਂ ਹੋਈਆਂ।
ਉਹ ਸਿਰ ਉਹ ਤਾਂ ਫਿਰ ਰਾਮ ਰਹੀਮ ਨੂੰ ਵੀ ਇਹ ਮਾਫੀ ਦਿਵਾਉਣ ਡਏ ਸੀਗੇ। ਸਿਰ ਨਵਾ ਕੇ ਵੀਰ ਜੀ, ਜਿਹੜੀਆਂ ਜਿਹੜੀਆਂ ਨਿੱਜੀ ਕੁਰਹਿਤਾਂ ਹੁੰਦੀਆਂ ਉਹਦੀ ਮਾਫੀ ਮਿਲਦੀ ਹੁੰਦੀ ਆ, ਗੁਰੂ ਦੇ ਉੱਤੇ ਹਮਲਾ ਕਰਨ ਦੀ ਮਾਫੀ ਨਹੀਂ ਮਿਲਦੀ ਹੁੰਦੀ। ਗੁਰੂ ਦੇ ਉੱਤੇ ਜਦੋਂ ਗੁਰੂ ਦਸਮ ਪਾਤਸ਼ਾਹ ਦੇ ਨੰਦੇੜ ਸਾਹਿਬ ਤੇ ਹਮਲਾ ਕੀਤਾ ਸੀ, ਉੱਥੇ ਟਾਈਮ ਮੌਤ ਦੇ ਘਾਟ ਉਤਾਰਿਆ ਗਿਆ ਸੀ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਤਾਂ ਸਜ਼ਾ ਨਹੀਂ ਵਧਾ ਸਕੇ। ਅੱਜ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਸਜ਼ਾ ਦੋ ਸੌ ਪਚਾਨਵੇਂ 'ਚ ਤਿੰਨ ਸਾਲ ਆ, ਤਿੰਨ ਸਾਲ ਤੋਂ ਵੱਧ ਸਜ਼ਾ ਹੈ ਨਹੀਂ, ਨਾਲ ਦੀ ਨਾਲ ਜ਼ਮਾਨਤ ਹੋ ਜਾਂਦੀ ਆ। ਸੋ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਗਲੀਆਂ 'ਚ ਰੋਲੇ, ਗੁਰੂ ਪੰਥ ਦੀ ਅਜ਼ਮਤ ਨੂੰ ਹੱਥ ਪਾਇਆ। ਜਿੰਨੇ ਪੁਲਿਸ ਸੁਣ ਸਮੇਤ ਸੈਨਿਕ ਕੌਣ ਸੀ ਜਿਹੜਾ ਆਪ ਇੱਕ ਚੇਨ ਸਮੋਕਰ ਸੀ, ਬੀੜੀ ਬੀੜੀ ਦਾ ਉਹਦੇ ਮੂੰਹੋਂ ਲੱਥਦੀ ਨਹੀਂ ਸੀ।
ਉਹ ਦਾਰੂ ਪੀਂਦਾ ਸੀ, ਬੀੜੀ ਪੀਂਦਾ ਸੀ, ਉਹਦੇ ਦਫ਼ਤਰ ਡੀਜੀਪੀ ਜਿਹੜੇ ਜਾਂਦੇ ਪੁਲਿਸ ਵਾਲੇ ਦੇਖ ਲਓ ਧੂਏ ਨਾਲ ਭਰਿਆ ਹੁੰਦਾ ਸੀ। ਉਹ ਤਾਂ ਇਹਨਾਂ ਨੇ ਡੀਜੀਪੀ ਲਾਇਆ ਜਿਹਨੇ ਸਿੱਖ ਨੌਜਵਾਨਾਂ ਦਾ ਘਾਣ ਕੀਤਾ, ਉਹਨੂੰ ਆਪਣਾ ਪਿਓ ਬਣਾਇਆ, ਉਹਨੇ ਇਹਨਾਂ ਤੋਂ ਸਾਰਾ ਕੁਝ ਕਰਵਾਇਆ। ਕਿਉਂਕਿ ਉਹ ਉਹ ਕਿਉਂ ਲਾਉਣਾ ਪਿਆ? ਕਿਉਂਕਿ ਇਹਨਾਂ ਦੀਆਂ ਕਮਜ਼ੋਰੀਆਂ ਅਕਾਲੀ ਲੀਡਰਸ਼ਿਪ ਦੀਆਂ, ਜਿਹੜੀਆਂ ਇਹਨਾਂ ਦੀਆਂ ਨੈਤਿਕ ਤੇ ਕਿਰਦਾਰ ਦੀਆਂ ਗਿਰਾਵਟਾਂ ਦੀਆਂ ਕਮਜ਼ੋਰੀਆਂ ਦਾ, ਉਹ ਇਦਾਂ ਦਾ ਅਫਸਰ ਸੀਗਾ, ਉਹਨੇ ਹਾਈ ਕੋਰਟ ਦੇ ਜੱਜ ਦੀਆਂ ਵੀ ਰਿਕਾਰਡਿੰਗਾਂ ਕਰਕੇ ਤੇ ਸੁਪਰੀਮ ਕੋਰਟ 'ਚ ਆਪਣਾ ਕੇਸ ਖਾਰਜ ਕਰਾਇਆ ਸੀ। ਇਹਨਾਂ ਦੀਆਂ ਵੀ ਕਮਜ਼ੋਰੀਆਂ ਹੋਣਗੀਆਂ ਸੁਖਬੀਰ ਬਾਦਲ ਦੀਆਂ, ਉਹਨਾਂ ਦੇ ਪਰਿਵਾਰਾਂ ਦੀਆਂ, ਜਿਹਨੂੰ ਉਹਨੇ ਕਰਕੇ ਤੇ ਇਹਨਾਂ ਅਫਸਰ ਲੱਗਿਆ। ਤੇ ਜਿਹੜੇ ਜਿਹੜੇ ਪੁਲਿਸ ਵਾਲੇ ਨੇ ਸਿੱਖ ਨੌਜਵਾਨਾਂ ਦਾ ਘਾਣ ਕੀਤਾ, ਤੁਸੀਂ ਉਹਨੂੰ ਪੂਜਦੇ ਹੋ। ਅਰਸ਼ਦੀਪ ਕਲੇਰ ਉਹਦਾ ਪਿਓ ਉਹਦਾ ਵਕੀਲ ਆ, ਸੈਂਕੜੇ ਪੁਲਿਸ ਵਾਲਿਆਂ ਦੀਆਂ ਜ਼ਮਾਨਤਾਂ ਕਰਾਈਆਂ ਅਰਸ਼ਦੀਪ ਕਲੇਰ ਨੇ, ਬਾਹਰੋਂ ਬਾਹਰ ਕਰਾਈਆਂ। ਸਿੱਖ ਨੌਜਵਾਨਾਂ ਨੂੰ ਮਾਰ ਕੇ ਖਪਾ ਕੇ ਤਾਂ ਬਾਹਰੋਂ ਬਾਹਰ ਜ਼ਮਾਨਤਾਂ। ਤੇ ਜੇ ਭਾਈ ਨਰੈਣ ਸਿੰਘ ਚੌੜੇ ਤੇ ਐਲੀਗੇਸ਼ਨ ਆ ਵੀ ਇੱਕ ਹਵਾ 'ਚ ਗੋਲੀ ਚੱਲੀ ਆ, ਉਹ ਲੱਗੀ ਵੀ ਨਹੀਂ, ਕਿਸੇ ਦੇ ਝਰੀਟ ਵੀ ਨਹੀਂ ਆਈ, ਉਹਨੇ ਸਾਢੇ ਤਿੰਨ ਸਾਲ ਬਾਅਦ ਜ਼ਮਾਨਤ ਮਿਲ ਗਈ, ਤਾਂ ਫਿਰ ਮੈਂ ਕਹਾਂ ਇਹਨਾਂ ਨੂੰ ਤਕਲੀਫ ਹੁੰਦੀ ਆ।
ਉਹ ਕਹਿੰਦੇ ਉਹ ਕਹਿੰਦੇ ਬੇਅਦਬੀ ਤਾਂ ਹੋ ਗਈ ਪਰ ਉੱਥੇ।
ਉਹ ਬੇਅਦਬੀ ਕੋਈ ਨਹੀਂ ਹੋਈ। ਗੁਰੂ ਖਾਲਸਾ ਪੰਥ ਦੇ ਜਿਹੜੇ ਤਖਤ ਆ ਉੱਥੇ ਨਿਸ਼ਾਨੇਬਾਜ਼ੀ ਵੀ ਸਿੱਖ ਕੌਮ ਕਰਦੀ ਹੁੰਦੀ ਆ, ਕੋਈ ਐਡੀ ਗੱਲ ਨਹੀਂ ਹੋਈ। ਇਹ ਬੇਅਦਬੀ ਤਖਤਾਂ ਦੀ ਨਹੀਂ ਹੁੰਦੀ ਹੁੰਦੀ। ਤੁਸੀਂ ਹਿਸਾਬ ਦਿਓ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀ ਆ, ਤੁਸੀਂ ਆਪ ਮੰਨੇ ਹੋ ਤਖਤ ਸਾਹਿਬ ਤੇ, ਤੇ ਤੁਹਾਡਾ ਪ੍ਰਧਾਨ ਪਿੰਡ ਦੀ ਪਰਿਆਂ 'ਚ ਜਾ ਕੇ ਕਹਿੰਦਾ ਉਹ ਤਾਂ ਵੈਸੇ ਹੀ ਮੰਨ ਲਏ ਸੀ, ਅਸੀਂ ਕੀਤਾ ਤਾਂ ਕੱਖ ਨਹੀਂ ਸੀ। ਸੋ ਤੁਸੀਂ ਤਾਂ ਜਿੱਥੇ ਅਕਿਲਤ ਘਾਣੋ, ਦੋਖੀ ਹੋ, ਗਦਾਰ ਹੋ, ਤੁਹਾਡੇ ਤੇ ਤਾਂ ਜਿਹੜਾ ਵੀ ਲੱਛਣ ਮਾੜਾ ਹੈਗਾ ਉਹ ਲਾ ਦਈਏ ਉਹ ਵੀ ਘੱਟ ਆ।
ਉਹ ਕਹਿੰਦੇ ਇੱਕ ਪਰੰਪਰਾ ਏ ਅਕਾਲ ਤਖਤ ਸਾਹਿਬ ਦੀ ਵੀ ਕਿਸੇ ਨੂੰ ਤਨਖਾਹ ਲਾਤੀ ਤੇ ਉਹ ਜਾ ਕੇ ਉੱਥੇ ਬਹਿ ਗਿਆ, ਉਹਨੂੰ ਵੀ ਢਾਹ ਲਾਤੀ, ਹੁਣ ਕਿਸੇ ਨੂੰ ਤਨਖਾਹ ਵੀ ਲਾਤੀ ਉਹ ਵੀ ਡਰਦਾ ਰਹੂਗਾ ਵੀ ਕੋਈ ਮੈਨੂੰ ਮਾਰੇ ਨਾ ਦਵੇ ਆ ਕੇ।
ਉਹ ਦੇਖੋ, ਉਹ ਨਹੀਂ ਤਨਖਾਹ ਲਾਉਣ ਨੂੰ ਜਿਹੜਾ ਕੋਈ ਹੋਊਗਾ ਉਹ ਆਊਗਾ। ਗੁਰੂ ਖਾਲਸਾ ਪੰਥ ਦੀ ਪਰੰਪਰਾ, ਇਹ ਪਰੰਪਰਾ ਦੱਸਣਗੇ ਜਿਨ੍ਹਾਂ ਨੂੰ ਆਪ ਕਾਸੇ ਪਰੰਪਰਾ ਦਾ ਗੁਰੂ ਸਿੱਖੀ ਦੀ ਕੇਸ ਰੱਖਣੀ ਹੈ। ਉਹ ਤੁਸੀਂ ਤਾਂ ਖਾਲਸਾ ਪੰਥ ਦੇ ਮੈਂਬਰ ਵੀ ਹੈ ਨਹੀਂਗੇ, ਤੁਹਾਨੂੰ ਤਾਂ ਤਲਬ ਹੀ ਨਹੀਂ ਕਰਨਾ ਚਾਹੀਦਾ। ਜਿਹਨੇ ਦਾੜੀ ਕਤਲ ਕੀਤੀ ਉਹ ਤਾਂ ਅਕਾਲ ਤਖਤ ਤੇ ਜਾ ਹੀ ਨਹੀਂ ਸਕਦਾ। ਤਲਬ ਹੀ ਕੀਤਾ, ਤੁਹਾਡੇ ਲਾਏ ਜਥੇਦਾਰ ਸੀ, ਤੁਸੀਂ ਇੱਕ ਡਰਾਮਾ ਰਚਿਆ ਸੀ, ਉਹ ਸਾਰੀ ਖੇਡ ਤੁਹਾਡੀ ਨੰਗੀ ਹੋ ਗਈ ਇੱਕ ਖੜਾਕੇ ਦੇ ਨਾਲ। ਜਿਹੜੇ ਦਾੜੀ ਕੱਟੀ ਹੋਈ ਆ ਮਹਾਰਾਜ, ਉਹਨੂੰ ਤਲਬ ਹੀ ਨਹੀਂ ਕੀਤਾ ਜਾ ਸਕਦਾ, ਉਹ ਤਾਂ ਪਤਾ ਤੇ ਆ।
ਹੁਣ ਤਾਂ ਜਥੇਦਾਰ ਵੀ ਫਿਰ ਹੁਣ ਤਾਂ ਰੋ ਰਹੇ ਆ ਜੀ, ਉਹ ਵੀ ਕਹਿ ਰਹੇ ਆ।
ਦੇਖੋ ਹੁਣ ਜਥੇਦਾਰ ਆਪਣੀਆਂ ਨਿੱਜੀ ਅਲਗਰਜ਼ਾਂ ਕਰਕੇ ਜਿਹੜੇ ਲੱਗੇ ਹੋਏ ਸੀਗੇ, ਇਹਨਾਂ ਨੇ ਲਾਏ, ਇਹਨਾਂ ਨੇ ਲਾਤੇ। ਪੰਥ ਪ੍ਰਵਾਨਿਤ ਦਾ ਜਥੇਦਾਰ ਨਾ ਭਾਈ ਰਘਵੀਰ ਸਿੰਘ ਸੀ, ਨਾ ਹਰਪ੍ਰੀਤ ਸਿੰਘ ਸੀ। ਸ਼੍ਰੋਮਣੀ ਕਮੇਟੀ ਨੇ ਲਾਇਆ ਸੀ, ਸ਼੍ਰੋਮਣੀ ਕਮੇਟੀ ਨੇ ਲਾਤਾ। ਉਹਦੇ 'ਚ ਕੀ ਕਰੀਏ? ਪੰਥ ਦੀਆਂ ਜਿਹੜੀਆਂ ਪਰੰਪਰਾਵਾਂ ਦਾ ਘਾਣ ਜੋ ਅੰਗਰੇਜ਼ੀ ਹਕੂਮਤ ਨੇ ਅਠਾਰਾਂ ਸੌ ਉਣੰਜਾ ਤੋਂ ਬਾਅਦ ਪੰਜਾਬ ਨੂੰ ਕਬਜ਼ੇ 'ਚ ਲਿਆ, ਜਦੋਂ ਅਕਾਲੀ ਬਾਬਾ ਫੂਲਾ ਸਿੰਘ ਦੀ ਸ਼ਹਾਦਤ ਤੋਂ ਬਾਅਦ ਅੱਗੇ ਅਕਾਲੀ ਬਾਬਾ ਜਿਹੜੇ ਹਨੂਮਾਨ ਸਿੰਘ ਸੀਗੇ ਜਥੇਦਾਰ, ਉਹ ਤੋਂ ਪਹਿਲਾਂ ਜਥੇਦਾਰ ਨੈਣਾ ਸਿੰਘ ਜੀ ਹੁਣੇ ਸੀਗੇ। ਇੱਕ ਜਥਾ ਹੁੰਦਾ ਸੀ। ਅੱਜ ਦੇ ਜਥੇਦਾਰਾਂ ਜਥੇਦਾਰਾਂ ਦਾ ਡਰਾਈਵਰ ਵੀ ਜਿਹੜਾ ਉਹ ਤਨਖਾਹਦਾਰ ਮੁਲਾਜ਼ਮ ਆ। ਜਥੇਦਾਰ ਜਥੇ ਅਕਾਲ ਤਖਤ ਸਾਹਿਬ ਦੀ ਜਿਹੜੀ ਸੇਵਾ ਸੰਭਾਲਿਆ, ਉਹ ਕਿਸੇ ਇੱਕ ਬੰਦੇ ਦਾ ਕੰਮ ਨਹੀਂ ਹੈਗਾ। ਉਹ ਜਥਾ ਹੁੰਦਾ ਸੀ, ਅਕਾਲੀ ਜਥਾ। ਅਕਾਲੀ ਬਾਬਾ ਫੂਲਾ ਸਿੰਘ ਦਾ ਵੀਹ ਹਜ਼ਾਰ ਘੋੜਸਵਾਰ ਹੁੰਦਾ ਸੀਗਾ। ਸੋ ਉਹ ਜਥੇ ਦਾ ਕੰਮ ਜਥੇਦਾਰੀ ਹੁੰਦੀ ਹੈ। ਇਹ ਤਾਂ ਅੰਗਰੇਜ਼ੀ ਹਕੂਮਤ ਦੇ ਲਾਏ ਗਏ ਸਰਬਰਾਹ ਨੂੰ ਇਹਨਾਂ ਨੇ ਜਥੇਦਾਰ ਦੇ ਤੌਰ ਤੇ ਤੇ ਸਾਬਤ ਕਰਤਾ।
ਅੰਗਰੇਜ਼ਾਂ ਨੇ ਜਦੋਂ ਗੁਰੂ ਗੁਰਮਤ ਦੀ ਜਿਹੜੀ ਪੰਜ ਪ੍ਰਧਾਨੀ ਸਿਸਟਮ ਸੀ, ਜਥੇ ਦੀ ਸੇਵਾ ਸੰਭਾਲ ਕਰਦੀ ਸੀ, ਉਹ ਸਾਰਾ ਸਿਸਟਮ ਖਤਮ ਕੀਤਾ। ਤੁਸੀਂ ਐਂਗਲੋ ਸਿੱਖ ਵਾਰ ਬਾਰੇ ਗੱਲ ਕੀਤੀ ਹੋਊਗੀ, ਪਰ ਅਠਾਰਾਂ ਸੌ ਉਣੰਜਾ ਤੋਂ ਬਾਅਦ ਜਦੋਂ ਅਕਾਲ ਤਖਤ ਸਾਹਿਬ ਦਾ ਜਿਹੜਾ ਜਥਾ ਸੀ, ਉੱਥੇ ਲਗਭਗ ਪੰਜ ਸੌ ਦੇ ਕਰੀਬ ਨਿਹੰਗ ਸਿੰਘ, ਅਕਾਲੀ ਸਿੰਘ ਜਿਹੜਾ ਆ, ਅੰਗਰੇਜ਼ਾਂ ਨੇ ਉੱਥੇ ਅਖਾੜੇ ਦੇ ਵਿੱਚ ਕਤਲ ਕੀਤਾ ਸੀਗਾ। ਸੋ ਗੋਲੀਆਂ ਚਲਾਉਣ ਵਾਲੀ ਗੱਲ ਤਾਂ ਇਹ ਗੋਲੀਆਂ ਚਲਾਉਂਦੇ ਰਹੇ ਆ, ਇਹਨਾਂ ਤੇ ਇਹਨਾਂ ਨੇ ਗੁਰਸਿੱਖਾਂ ਦੇ ਗੋਲੀਆਂ ਚਲਾਈਆਂ। ਉਹ ਇੱਕ ਲਾਈਟਾਂ ਵਾਲਾ ਬਾਬਾ ਸੀ, ਉਹਦੇ 'ਚ ਇਹਦੀ ਸੁਖਬੀਰ ਬਾਦਲ ਦੀ ਮਾਂ ਲਿਟਦੀ ਰਹੀ ਆ, ਉਹਨਾਂ ਦੇ ਤਾਂ ਪੋਤਾ ਹੀ ਉੱਥੋਂ ਲਿਆ ਤੇ ਉਹਦਾ ਸਮਾਗਮ ਕਰਾਉਣ ਵਾਸਤੇ ਦੋ ਹਜ਼ਾਰ ਨੌ 'ਚ ਗੋਲੀਆਂ ਕਿਹਨੇ ਚਲਾਈਆਂ ਲੁਧਿਆਣੇ? ਉਹ ਨੌਜਵਾਨਾਂ ਤੇ ਗੋਲੀਆਂ ਚਲਾਈਆਂ, ਉਹ 'ਚ ਦਰਸ਼ਨ ਸਿੰਘ ਲੋਹਾਰਾ ਸ਼ਹੀਦ ਹੋਇਆ। ਜਿੰਨੇ ਨੌਜਵਾਨ ਜ਼ਖਮੀ ਹੋਏ ਸੀ ਉਹਨਾਂ ਦੇ ਐਕਸਪਲੋਸਿਵ ਦੇ ਕੇਸ ਪਾਏ, ਗੁਰਜੰਟ ਸਿੰਘ, ਜਸਵਿੰਦਰ ਸਿੰਘ, ਮੈਂ ਕੇਸ ਲੜੇ ਉਹਨਾਂ ਦੇ। ਉਸ ਤੋਂ ਬਾਅਦ ਸਰਸੇ ਵਾਲੇ ਦੇ ਪੈਰੀਂ ਕੌਣ ਪਿਆ? ਸਰਸੇ ਵਾਲੇ ਨੇ ਗੁਰੂ ਦਸਮ ਪਾਤਸ਼ਾਹ ਦਾ ਭੇਖ ਧਾਰਿਆ ਤੇ ਦਸਮ ਪਾਤਸ਼ਾਹ ਗੁਰੂ ਦੇ ਮਾਫੀ ਕਿਹਨੇ ਦਿੱਤੀ, ਐਫੀਡੇਵਿਟ ਕਿਹਨੇ ਦਿੱਤਾ, ਉੱਥੇ ਕੇਸ ਕਿਹਨੇ ਵਾਪਸ ਲਿਆ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨਾਂ ਨੇ ਚੋਰੀ ਕਰਨ ਤੋਂ ਬਾਅਦ ਕੰਧਾਂ ਤੇ ਪੋਸਟਰ ਲਾਏ ਵੀ ਤੁਹਾਡਾ ਗੁਰੂ ਸਾਡੀ ਕਬਜ਼ੇ 'ਚ ਆ। ਤੇ ਅੱਜ ਤੁਸੀਂ ਕਹਿੰਦੇ ਹੋ ਵੀ ਉਹ ਇਹਨਾਂ ਦੇ ਬਾਅਦ ਦੇ ਵਿੱਚ ਵੀ ਅਮਰੀਕਾ 'ਚ ਖਾਲਿਸਤਾਨ ਦੀਆਂ ਗੱਲਾਂ ਹੁੰਦੀਆਂ, ਉੱਥੇ ਮੀਟਿੰਗਾਂ ਹੁੰਦੀਆਂ। ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਚੋਰੀ ਕਰਕੇ ਸਰੂਪ ਉਹਨਾਂ ਨੇ ਚੈਲੰਜ ਕੀਤਾ, ਤੁਸੀਂ ਫੇਰ ਉਹਨਾਂ ਦੀਆਂ ਫਿਲਮਾਂ ਲਾਉਣ ਵਾਸਤੇ ਸਿਕਿਉਰਟੀਆਂ ਦਿੱਤੀਆਂ। ਅੱਜ ਵੀ ਸਰਸੇ ਵਾਲੇ ਬਾਬੇ ਦੇ ਉੱਤੇ ਉਹ ਜਿਹੜਾ ਕੇਸ, ਇਹ ਮੈਂ ਉਹਦੇ 'ਚ ਮਦਈ ਆ, ਜਿਹੜਾ ਹਾਈ ਕੋਰਟ ਦੇ ਐਡਵੋਕੇਟ ਨਵਕਿਰਨ ਸਿੰਘ ਜਿਹੜਾ ਗੁਰੂ ਦਸਮ ਪਾਤਸ਼ਾਹ ਵਾਲਾ। ਸੋ ਇਹਨਾਂ ਨੇ ਕਿਹੜੀ ਗੱਲ ਦਾ ਘਾਣ ਨਹੀਂ ਕੀਤਾ, ਇਹਨਾਂ ਨੂੰ ਤਾਂ ਜਵਾਬ ਦੇਣਾ ਵੀ ਆਪਣੀ ਜ਼ਬਾਨ ਗੱਲੀ ਗੰਦੀ ਕਰਨ ਵਾਲੀ ਗੱਲ ਹੈਗੀ।
ਸਭ ਤੋਂ ਵੱਡਾ ਸਵਾਲ ਤਾਂ ਉਹਨਾਂ ਨੇ ਇਹੀ ਚੁੱਕਿਆ ਜੀ ਵੀ ਆ ਦੇਖੋ ਸਰਕਾਰ ਨਾਲ ਮਿਲੀ ਭੁਗਤ ਆ, ਮੌਜੂਦਾ ਸਰਕਾਰ ਦੇ ਇਹੋ ਜਿਹੇ ਬੰਦੇ ਰੱਖੇ ਹੋਏ ਆ ਜਿਹੜੇ ਇਹ ਕੰਮ ਕਰਦੇ ਆ, ਤੇ ਉਹਨਾਂ ਨੇ ਦੇਖੋ ਕੇਸ ਕਿੰਨਾ ਕੱਚਾ ਛੱਡਤਾ ਵੀ ਵਿਕਟਮ ਦੇ ਵੀ ਵਿੱਚ ਬਿਆਨ ਨਹੀਂ ਲਏ ਤੇ ਲੂਪ ਹੋਲ ਛੱਡਤੇ, ਭਾਈ ਅੱਜ ਜ਼ਮਾਨਤ ਮਿਲ ਗਈ। ਅਸੀਂ ਦੇਖ ਲਓ, ਅਸੀਂ ਪਹਿਲਾਂ ਹੀ ਕਹਿੰਦੇ
ਉਹ ਜ਼ਮਾਨਤ ਕੋਈ ਇਹ ਪਹਿਲੀ ਮਿਲੀ ਆ ਦੁਨੀਆ 'ਚ ਤਿੰਨ ਸੌ ਸੱਤ ਦੀ। ਅਸੀਂ ਵਕੀਲ ਆ, ਉਹਨੂੰ ਅਰਸ਼ ਕਲੇਰ ਨੂੰ ਕਿਹਾ ਆਪਣੇ ਬਾਪੂ ਨੂੰ ਪੁੱਛ ਕਿੰਨੀਆਂ ਜ਼ਮਾਨਤਾਂ ਆਉਂਦੀਆਂ। ਤਿੰਨ ਸੌ ਸੱਤ ਦਾ ਕੇਸ ਆ, ਨੋ ਇੰਜਰੀ ਕੇਸ ਆ, ਕਿਸੇ ਦੇ ਸੱਟ ਨਹੀਂ ਲੱਗੀ, ਇਹ ਤਾਂ ਹਫ਼ਤੇ ਬਾਅਦ ਜ਼ਮਾਨਤ ਹੋ ਜਾਣੀ ਚਾਹੀਦੀ ਸੀਗੀ। ਸੁਖਬੀਰ ਬਾਦਲ ਕਰਕੇ ਤਿੰਨ ਮਹੀਨੇ ਲੱਗੇ ਆ। ਸੋ ਅਦਾਲਤ ਨੇ ਬਿਲਕੁਲ ਨਿਰਪੱਖਤਾ ਦੇ ਨਾਲ ਫੈਸਲਾ ਕੀਤਾ। ਵਕੀਲ ਆ, ਮਾੜੀ ਮੋਟੀ ਅਕਲ ਤੋਂ ਕੰਮ ਲੈਣ, ਇਹਨੂੰ ਪਤਾ ਆਪਣੇ ਨਹੀਂ ਪਤਾ, ਇਹਨੂੰ ਆਪਣੇ ਪਿਓ ਨੂੰ ਪੁੱਛ ਲਵੇ ਵੱਡੇ ਕਲੇਰ ਨੂੰ ਵੀ ਜੇ ਕਿਸੇ ਦਾ ਬਿਆਨ ਪੁਲਿਸ ਦਰਜ ਨਹੀਂ ਕਰਦੀ ਤਾਂ ਆਪ ਮੈਜਿਸਟ੍ਰੇਟ ਤੇ ਜਾਵੇ। ਉੱਥੇ ਪੁਲਿਸ ਵਾਲਿਆਂ ਨੇ ਕਿਹਾ ਵੀ ਅਸੀਂ ਤਾਂ ਗਏ ਆ ਕਿੰਨੀ ਵਾਰੀ, ਉਹ ਕਹਿੰਦੇ ਸਾਡੇ ਕੋਲ ਟਾਈਮ ਹੈ ਨਹੀਂ, ਸਾਡੀ ਕੁੜੀ ਦਾ ਵਿਆਹ ਆ ਗਿਆ, ਸਾਡੀ ਪ੍ਰੈਸ ਕਾਨਫਰੰਸ ਆ, ਸਾਡੀ ਉਹ ਆ। ਸੋ ਜੇ ਤੁਹਾਡਾ ਬਿਆਨ ਨਹੀਂ ਪੁਲਿਸ ਦਰਜ ਕਰਦੀ, ਤੁਸੀਂ ਮੈਜਿਸਟ੍ਰੇਟ ਦੇ ਅੱਗੇ ਪੇਸ਼ ਹੋਵੋ। ਬਿਆਨ ਤੁਸੀਂ ਆਪ ਨਹੀਂ ਦਿੱਤਾ, ਸੁਖਬੀਰ ਬਾਦਲ ਕਿਉਂ ਨਹੀਂ ਬੋਲਿਆ ਦੱਸੋ? ਜਿਹੜਾ ਜਿਹਦੇ ਉੱਤੇ ਮੰਨਿਆ ਕਿਹਾ ਗਿਆ ਵੀ ਗੋਲੀ ਚੱਲੀ, ਉਹ ਕਿਉਂ ਨਹੀਂ ਬੋਲਦਾ? ਜਿਹਦੇ ਉੱਤੇ ਗੋਲੀ ਚੱਲੀ ਉਹ ਤਾਂ ਮੂਹਰੇ ਹੋ ਕੇ ਕਹਿੰਦਾ ਹੁੰਦਾ ਮਹਾਰਾਜ ਮੇਰੇ ਤੇ ਗੋਲੀ ਚੱਲ ਗਈ, ਉਹ ਤਾਂ ਬੋਲਦਾ ਹੀ ਨਹੀਂ। ਚੱਲੀ ਵੀ ਆ ਕਿ ਨਹੀਂ ਚੱਲੀ, ਕਿ ਹਵਾ 'ਚ ਚੱਲੀ ਆ, ਕਾਹਦੇ 'ਚ ਚੱਲੀ ਆ, ਹਵਾਈ ਫਾਇਰ ਆ। ਸੋ ਇਹ ਇੱਕ ਜਿਹੜੇ ਚੂਰੀ ਖਾਣ ਵਾਲੇ ਤੋਤੇ ਆ, ਉਹਨਾਂ ਨੂੰ ਆਪਣੀ ਡਿਊਟੀ ਨਿਭਾ ਰਹੇ ਆ, ਨਿਭਾ ਲੈਣ ਦਿਓ, ਅਸੀਂ ਉਹਨਾਂ ਦਾ ਜਵਾਬ ਨਹੀਂ ਦਿੰਦੇ। ਪਰ ਤੈਨੂੰ ਜੀ ਇਹ ਕੋਰਟ ਰਲ ਗਈ, ਉਹ ਰਲ ਗਈ। ਹੁਣ ਸਰਸੇ ਵਾਲੇ ਨੂੰ ਬਾਹਰੋਂ ਬਾਹਰ ਜ਼ਮਾਨਤ ਦਵਾਈ ਤੁਸੀਂ ਗੁਰੂ ਦਸਮ ਪਾਤਸ਼ਾਹ 'ਚ, ਉਹ ਫਿਰ ਤੁਸੀਂ ਦਵਾਈ ਸੀਗੀ। ਸਰਕਾਰਾਂ ਦੀ ਇਸ ਤਰ੍ਹਾਂ ਦੀ ਹੈਗੀ ਆ ਵੀ ਉਹ ਜੱਜਾਂ ਤੱਕ ਜ਼ਮਾਨਤਾਂ ਦਿੰਦੇ ਆ। ਉਹਨੂੰ ਕਤਲ ਕੇਸਾਂ ਦੇ ਵਿੱਚ, ਉਹਨੂੰ ਰੇਪ ਦੇ ਕੇਸਾਂ 'ਚ ਬਾਹਰੋਂ ਬਾਹਰ ਜ਼ਮਾਨਤਾਂ ਮਿਲੀਆਂ। ਅਸੀਂ ਤਾਂ ਫੇਰ ਵੀ ਅੰਦਰ ਜਾ ਗਏ ਆ।
ਕੋਈ ਵੀ ਸਿਆਣਾ ਕਿਸੇ ਕੋਰਟ ਕਚਹਿਰੀ 'ਚ ਜਾ ਕੇ ਕਿਸੇ ਪੁਲਿਸ ਵਾਲੇ ਨੂੰ ਪੁੱਛ ਲਓ ਵੀ ਤਿੰਨ ਸੌ ਸੱਤ ਜੇ 'ਚ ਕੋਈ ਸੱਟ ਨਹੀਂ ਲੱਗੀ, ਜ਼ਮਾਨਤ ਕਿੰਨੇ ਦਿਨਾਂ 'ਚ ਹੁੰਦੀ ਹੈ? ਅਸੀਂ ਤਾਂ ਪੰਜਾਂ ਦਿਨਾਂ 'ਚ ਜ਼ਮਾਨਤਾਂ ਕਰਾਈਆਂ ਹੋਈਆਂ, ਤਾਂ ਫਿਰ ਵੀ ਸਾਢੇ ਤਿੰਨ ਮਹੀਨੇ ਲੱਗ ਗਏ। ਸੋ ਇਹ ਇਲਜ਼ਾਮ ਆ, ਉਹ ਹੁਣ ਅੱਕੀ ਪਲਾਈ ਹੱਥ ਮਾਰਦੇ ਆ। ਕੌਮ ਨੇ ਉਹਨਾਂ ਨੂੰ ਧੱਕ ਦਿੱਤਾ ਹੈਗਾ। ਹੁਣ ਉਹ ਹੋਰ ਪਾਸਾ ਦੇਖਦੇ ਆ ਵੀ ਅਸੀਂ ਕੋਈ ਦੇਸ਼ ਭਗਤ ਸਾਬਤ ਹੋਈਏ। ਜਿਹੜੇ ਲੋਕ ਵੀ ਭਾਈ ਨਰਾਇਣ ਸਿੰਘ ਦੇ ਉੱਤੇ ਇਲਜ਼ਾਮ ਲਾਉਂਦੇ ਆ ਵੀ ਇਹ ਅੱਤਵਾਦੀ ਫਲਾਨੇ ਕੇਸ ਆ, ਮੈਂ ਕਹਿੰਦਾ ਸੌ ਕੇਸ ਹੋਣ ਕਿਸੇ ਦੇ ਉੱਤੇ, ਜਦੋਂ ਪ੍ਰੂਵ ਹੀ ਨਹੀਂ ਹੋਇਆ। ਤੁਹਾਡੀਆਂ ਅਦਾਲਤਾਂ ਦੇ ਟਾਈਮ ਹੀ ਇਹ ਕੇਸ ਤੁਹਾਡੇ ਪੁਲਿਸ ਨੇ, ਜਿਹੜੇ ਗੁਰਪ੍ਰੀਤ ਭੁੱਲਰ ਨੂੰ ਕਹਿੰਦੇ ਸਾਡੇ ਨਾਲ ਰਲ ਗਿਆ, ਪੁਲਿਸ ਨਾਲ ਰਲ ਗਏ, ਉਸ ਗੁਰਪ੍ਰੀਤ ਭੁੱਲਰ ਨੇ ਮੇਰੀ ਵੀ ਇੰਟਰੋਗੇਸ਼ਨ ਕੀਤੀ ਹੋਈ ਆ, ਮੇਰੇ ਤੇ ਕੇਸ ਵੀ ਸੀਗਾ, ਮੈਂ ਉੱਨੀ ਦਿਨ ਰਿਮਾਂਡ ਤੇ ਰਿਹਾ। ਗੁਰਪ੍ਰੀਤ ਭੁੱਲਰ ਮੇਰੇ ਵੱਲ ਨੂੰ ਪੈਰ ਕਰਕੇ ਥੱਲੇ ਕਰਕੇ ਬੈਠਾ ਸੀ, ਉਹ ਮੇਰੀ ਕਿਉਂ ਸਪੋਰਟ ਕਰੂਗਾ ਸਾਡੇ ਕੇਸ?
ਪਰ ਉਹ ਕਹਿੰਦੇ ਕਹਿੰਦੇ ਸੌ ਬੰਦਿਆਂ ਦੀ ਸਿਕਿਉਰਿਟੀ 'ਚ ਰਹਿਣੇ ਵਾਲਾ ਬੰਦਾ ਉੱਥੇ ਇਕੱਲਾ ਬਹਿ ਗਿਆ ਪੁਲਿਸ ਨੇ।
ਉਹ ਇੰਦਰਾ ਗਾਂਧੀ ਵੀ ਬਹੁਤ ਸਿਕਿਉਰਿਟੀ ਦੇ ਵਿੱਚ ਸੀਗੀ, ਇਹ ਸਿਕਿਉਰਿਟੀਆਂ 'ਚ ਬੇਅੰਤ ਸਿੰਘ ਦੀ ਬੜੀ ਸਿਕਿਉਰਿਟੀ ਸੀਗੀ। ਸੋ ਇਹ ਗੱਲਾਂ ਵੀ ਜਿਹੜਾ ਸਿਕਿਉਰਿਟੀ ਜਿਹਦੇ ਨਾਲ ਉਹ ਕਦੀ ਨਹੀਂ ਮਰਦਾ। ਇਹ ਹੈ ਗੱਲ ਵੀ ਜਿਹੜਾ ਸਿਕਿਉਰਿਟੀ ਜਿਹਦਾ ਸਿਕੰਦਰ ਵੀ ਚਲਾ ਗਿਆ ਇੱਥੋਂ, ਸਾਰਿਆਂ ਨੇ ਚਲੇ ਜਾਣਾ। ਸੋ ਜੇ ਤੁਸੀਂ ਮਾਫੀ ਮੰਗੀ ਸੀ, ਸੱਚੇ ਮਨ ਨਾਲ ਨਹੀਂ ਮੰਗੀ। ਸਾਰੀ ਚੀਚੀ ਦੇ ਉੱਤੇ ਸੱਟ ਲੱਗੀ, ਲੱਤ ਬੰਨ ਕੇ ਬਹਿ ਗਏ ਹੋ ਤੁਸੀਂ ਉੱਥੇ। ਉਹ ਕੋਈ ਤਨਖਾਹ ਲੱਗੀ ਸੀਗੀ? ਉਹ ਤਾਂ ਤੁਹਾਨੂੰ ਸ਼ੋਭਾ ਦਿੱਤੀ ਸੀ, ਨੀਲਾ ਬਾਣਾ ਪਵਾ ਕੇ, ਉਹ ਉਹ ਬਣਾ ਕੇ ਤੁਹਾਨੂੰ ਚੋਬਦਾਰ ਬਣਾਤਾ ਉੱਥੇ। ਉਹ ਤਾਂ ਸੀਗੇ ਉਹਨੂੰ ਲੰਮਾ ਪਾਉਂਦੇ ਪੁੱਠੇ ਤੇ ਉੱਥੇ ਉਹਨੂੰ ਕੋੜੇ ਮਾਰਦੇ ਦਰਖਤ ਨਾਲ ਉਹਦੇ ਨਾਲ ਟੰਗਦੇ ਇਮਲੀ ਦੇ ਨਾਲ, ਜਿਸ ਤਰ੍ਹਾਂ ਦੀ ਸੇਵਾ ਹੁੰਦੀ ਆ। ਪਰ ਇਹ ਤਨਖਾਹ ਵੀਰ ਜੀ, ਮੈਂ ਇੱਕ ਵਾਰ ਫੇਰ ਕਹਿੰਦਾ, ਇਹ ਨਿੱਜੀ ਕਰੈਤਾਂ ਦੀ ਤਨਖਾਹ ਹੁੰਦੀ ਆ। ਹਾਂ, ਸਿਸਟਮ ਦੇ ਵਿੱਚ ਰਹਿੰਦਿਆਂ ਹੋਇਆਂ ਤੁਸੀਂ ਕਹੋ ਵੀ ਅਸੀਂ ਬਹੁਤ ਉਪਰਾਲਾ ਕੀਤਾ, ਤੁਸੀਂ ਦੱਸੋ ਕੀ ਉਪਰਾਲਾ ਕੀਤਾ? ਯਾਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਤੁਹਾਨੂੰ ਸ਼ਰਮ ਨਹੀਂ ਆਈ? ਤੁਹਾਨੂੰ ਤਾਂ ਸਰਕਾਰ ਛੱਡ ਦੇਣੀ ਚਾਹੀਦੀ ਸੀ ਵੀ ਜਿਹੜੀ ਸਰਕਾਰ 'ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ, ਉਹ ਸਰਕਾਰ ਅਸੀਂ ਚਲਾ ਕੇ ਕੀ ਕਰਨੀ? ਜਿਹੜੀ ਸਰਕਾਰ ਕਹਾਉਂਦੀ ਪੰਥਕ ਆਪਣੇ ਆਪ ਨੂੰ ਤੇ ਗੁਰੂ ਗ੍ਰੰਥ ਸਾਹਿਬ ਦਾ ਅਦਬ ਹੀ ਨਾ ਕਾਇਮ ਕਰ ਸਕੀ, ਉਹ ਸਰਕਾਰ ਤੋਂ ਕੀ ਲੈਣਾ? ਕਿਉਂ ਨਹੀਂ ਛੱਡਿਆ ਤੁਸੀਂ? ਤੁਸੀਂ ਕਹਿੰਦੇ ਮਹਾਰਾਜ ਅਸੀਂ ਨਹੀਂ, ਇਹ ਸੈਂਟਰਲ ਏਜੰਸੀ, ਹੁਣ ਕਹਿੰਦੇ ਸੈਂਟਰਲ ਏਜੰਸੀਆਂ ਕਰਦੀਆਂ, ਉਦੋਂ ਸੈਂਟਰਲ ਏਜੰਸੀਆਂ 'ਚ ਪਹੁੰਚ ਕਿਹਦੀ ਸੀਗੀ? ਜੇ ਸੈਂਟਰਲ ਏਜੰਸੀਆਂ ਕਰਦੀਆਂ ਤੁਹਾਨੂੰ ਪਤਾ ਸੀ ਤਾਂ ਤੁਸੀਂ ਛੱਡ ਦਿੰਦੇ ਵੀ ਮਹਾਰਾਜ ਅਸੀਂ ਸਰਕਾਰੀ ਆਪਣੇ ਗੁਰੂ ਵਾਸਤੇ ਨਹੀਂ ਕਰ ਸਕਦੇ। ਸਿੱਖ ਤਾਂ ਗੁਰੂ ਵਾਸਤੇ ਆਪਣਾ ਆਪ ਕੁਰਬਾਨ ਕਰ ਦਿੰਦਾ, ਸੀਸ ਵਢਾ ਦਿੰਦਾ, ਇਹਨਾਂ ਨੇ ਤਾਂ ਕੁਰਸੀ ਨਹੀਂ ਛੱਡੀ। ਹੁਣ
ਤੁਸੀਂ ਵੀ ਤੁਸੀਂ ਵੀ ਕਿਸੇ ਏਜੰਸੀਆਂ ਦੇ ਬੰਦੇ, ਇਹ ਵੀ ਇਹ ਵੀ ਆਉਂਦੇ ਆ ਨਾ ਫਿਰ ਤਾਂ।
ਬਿਲਕੁਲ ਬਿਲਕੁਲ, ਮੈਂ ਵੀ ਏਜੰਸੀਆਂ ਦਾ ਬੰਦਾ, ਗੁਰੂ ਖਾਲਸਾ ਪੰਥ ਦੀਆਂ ਬਹੁਤ ਏਜੰਸੀਆਂ ਹੈਗੀਆਂ। ਮੈਂ ਉਹਨਾਂ ਦੀ ਜਿਹੜੀ ਵਕਾਲਤ ਦੀ ਏਜੰਸੀ ਆ, ਉਹਦੀ ਮੇਰੀ ਸੇਵਾ ਗੁਰੂ ਖਾਲਸਾ ਪੰਥ ਨੇ ਦਿੱਤੀ ਹੋਈ ਆ, ਤੋਂ ਸਿਰ ਨਿਭਾਉਣ ਤੱਕ ਜਿਹੜੀ ਹੈ ਨਿਭਾ ਰਹੇ ਆ। ਇਹ ਕਿਸੇ ਏਜੰਸੀ ਦੇ ਬੰਦੇ ਨਹੀਂ, ਇਹ ਨਾ ਘਰ ਦੇ ਆ, ਨਾ ਘਾਟ ਦੇ, ਨਾ ਗੁਰੂ ਦੇ, ਨਾ ਪੰਥ ਦੇ। ਇਹ ਨਾ ਘਰ ਜੋਗੇ ਰਹਿਣੇ ਆ, ਇਹ ਨਾ ਗੁਰੂ ਦੇ ਲੜ ਲੱਗ ਸਕੇ, ਨਾ ਪੰਥ ਨਾਲ ਪਿਆਰ ਕਰ ਸਕੇ। ਪੰਜਾਬੀਆਂ ਨੇ ਵੀ ਇਹਨਾਂ ਨੂੰ ਧੱਕ ਦਿੱਤਾ। ਸੋ ਇਹ ਕਿਸੇ ਪਾਸੇ ਜੋਗੇ ਨਹੀਂ, ਗਲੀ ਦਾ ਕੁੱਤੇ ਆ ਇਹ, ਨਾ ਘਰ ਦੇ ਨਾ ਘਾਟ ਦੇ, ਧੋਬੀ ਦੇ ਕੁੱਤੇ ਆ।
ਨਵੇਂ ਅਕਾਲੀ ਦਲ ਦੀ ਹੁਣ ਗੱਲ ਆਉਂਦੀ ਹੈ ਵੀ
ਨਵੇਂ ਅਕਾਲੀ ਦਲ, ਪੁਰਾਣੇ ਅਕਾਲੀ ਦਲ, ਜਿਹੜੇ ਮਰਜ਼ੀ ਆ, ਜਿਹੜਾ ਵੀ ਅਕਾਲੀ ਸਪਿਰਟ ਦੇ ਨਾਲ ਕਾਰਜ ਕਰੂਗਾ ਉਹੀ ਅਕਾਲੀ ਕਹਾਊਗਾ। ਉਹ ਅਕਾਲੀ ਦਲ ਆਪਣਾ ਨਾਂ ਕੋਈ ਰੱਖ ਲਵੇ, ਉਹਦੇ ਵਾਸਤੇ ਸਪਿਰਟ ਦੇ ਨਾਲ ਚੱਲਣਾ ਪੈਣਾ। ਤੇ ਘੱਟੋ ਘੱਟ ਜਿਹੜਾ ਗੁਰੂ ਖਾਲਸਾ ਪੰਥ ਦਾ ਜਿਹੜਾ ਬਾਹਰੀ ਰੂਪ ਆ, ਅੰਦਰੂਨੀ ਰੂਪ ਆ, ਬਾਣੀ ਬਾਣੇ ਦੀ ਪਰਪੱਕਤਾ ਵਾਲਾ ਹੀ ਅਕਾਲੀ ਦਲ ਹੋ ਸਕਦਾ।
ਇਹ ਬਹਿ ਕੇ ਦਫ਼ਤਰਾਂ ਦੇ ਵਿੱਚ ਲੋਗੋ ਲਾ ਕੇ ਤੇ ਪ੍ਰੈਸ ਕਾਨਫਰੰਸਾਂ ਕਰਨ ਦੇ ਨਾਲ ਨਹੀਂ। ਜੇ ਤੁਸੀਂ ਦੁਨਿਆਵੀ ਵੀ ਲੜਾਈ ਲੜਨੀ ਆ ਤੇ ਭਰਾਵਾ ਉੱਥੇ ਬੇਲ ਲਾਈ ਸੀ, ਅਸੀਂ ਕਿਹੜਾ ਕੋਈ ਗੁਪਤ ਜੱਜ ਦੇ ਘਰ ਜਾ ਕੇ ਬੇਲ ਲਾ ਕੇ ਕਰਾ ਲਿਆਏ ਆ? ਓਪਨ ਕੋਰਟ ਆ, ਤੁਸੀਂ ਆ ਜਾਂਦੇ, ਆਪਣੇ ਵਿਕਟਮ ਵੱਲੋਂ ਉੱਥੇ ਪੇਸ਼ ਹੋ ਜਾਂਦੇ, ਵਕੀਲ ਵਿਰੋਧ ਕਰ ਦਿੰਦੇ। ਹੁਣ ਤੁਸੀਂ ਮੀਡੀਆ ਦੇ ਵਿੱਚ ਕਹਿੰਦੇ ਬੇਲ ਹੋ ਗਈ, ਬੇਲ ਹੋ ਗਈ। ਬੇਲ ਹੋਣੀ ਹੈ ਜਦੋਂ ਉਹ ਤੁਹਾਡਾ ਮੁਦਈ ਬਿਆਨ ਲਿਖਾਉਣ ਨਹੀਂ ਆਇਆ, ਐਫ ਆਈ ਆਰ 'ਚ ਡਿਲੇ ਹੋਈ, ਉਹ ਪੁਲਿਸ ਵਾਲੇ ਕਹਿੰਦੇ ਅਸੀਂ ਤਾਂ ਬੈਠੇ ਰਹੇ, ਇਹ ਨਹੀਂ ਆਇਆ, ਫਿਰ ਐਸ ਐਚ ਓ ਦੇ ਬਿਆਨਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ। ਜਿਹੜੇ ਉਹ ਜਸਵੀਰ ਸਿੰਘ ਨੇ ਕਹਿੰਦੇ ਬਚਾਇਆ, ਉਹ ਤਾਂ ਉਹ ਸੀ ਐਮ ਦੀ ਸਿਕਿਉਰਿਟੀ 'ਚ ਹੀ ਹੈ ਨਹੀਂ ਸੀ ਉਹਦੀ ਆਪਣੇ ਸੁਖਬੀਰ ਦੀ, ਉਹ ਤਾਂ ਸਿਕਿਉਰਿਟੀ 'ਚ ਹਰਸਿਮਰਤ ਦੀ ਸਿਕਿਉਰਿਟੀ 'ਚ ਸੀਗਾ। ਉਹਦਾ ਕਹਿੰਦੇ ਬਿਆਨ ਨਹੀਂ ਲਿਖਦਾ, ਬਿਆਨ ਕਿਉਂ ਨਹੀਂ ਲਿਖਿਆ? ਕਿਉਂਕਿ ਆਫੀਸ਼ੀਅਲੀ ਉਹਦੀ ਡਿਊਟੀ ਹੈ ਨਹੀਂ ਸੀ ਉੱਥੇ। ਉਹ ਤਾਂ ਹਰਸਿਮਰਤ ਦਾ ਉਹ ਸਿਕਿਉਰਿਟੀ ਗਾਰਡ ਸੀਗਾ, ਉਹ ਉੱਥੇ ਕੀ ਕਰਦਾ ਸੀ? ਹਰਸਿਮਰਤ ਨੂੰ ਕਿੱਥੇ ਛੱਡ ਕੇ ਆਇਆ ਸੀ? ਕੀ ਹਰਸਿਮਰਤ ਦੀ ਚਾਲ ਤਾਂ ਨਹੀਂ ਸੀ ਵੀ ਜਾ ਉੱਥੇ ਜਾ ਕੇ ਆ ਕੰਮ ਕਰ? ਸੋ ਇਹ ਸਾਡੇ ਮੂੰਹ ਨਾ ਖਿਲਾਓ। ਇਨਵੈਸਟੀਗੇਸ਼ਨ ਪੁਲਿਸ ਨੇ ਕੀਤੀ ਹੈ, ਚਲਾਨ ਆ ਗਿਆ ਹੋਇਆ, ਚਾਰਜ ਫਰੇਮ ਹੋ ਚੁੱਕਿਆ ਹੋਇਆ, ਬੇਲ ਹੋ ਗਈ ਹੋਈ, ਅਸੈਪਟ ਕਰੋ, ਆ ਕੇ ਗਵਾਹੀ ਦਿਓ, ਫਿਰ ਤੁਹਾਡੀ ਕ੍ਰਾਸ ਕਰਾਂਗੇ। ਜਦੋਂ ਕ੍ਰਾਸ ਕਰੋਗੇ, ਸੁਖਬੀਰ ਬਾਦਲ ਆਊਗਾ, ਜੇ ਬਿਆਨ ਦਰਜ ਕਰਾਊਗਾ, ਕ੍ਰਾਸ ਕਰੂਗਾ, ਅਸੀਂ ਪੁੱਛਾਂਗੇ ਫਿਰ। ਸਾਨੂੰ ਹੱਕ ਆ ਕ੍ਰਾਸ ਦਾ, ਹਰੇਕ ਵਕੀਲ ਨੂੰ ਹੱਕ ਆ ਗਵਾਹ ਦੀ ਕ੍ਰਾਸ। ਅਸੀਂ ਪੁੱਛਾਂਗੇ ਫਿਰ ਕੀ ਕੀ ਮੰਨ ਕੇ ਆਇਆ ਸੀ ਅਕਾਲ ਤਖਤ ਸਾਹਿਬ ਦੇ ਉੱਤੇ, ਵੀ ਤੁਸੀਂ ਸਾਰੇ ਦੋਸ਼ ਮੰਨੇ ਆ, ਫਿਰ ਉੱਥੇ ਕਹੂਗਾ ਮੈਂ ਨਹੀਂ ਮੰਨੇ। ਸੋ ਬਿਆਨ
ਉਹ ਉਹ ਇਹ ਵੀ ਕਹਿੰਦੇ ਵੀ ਚਲੋ ਮੈਂ ਆਪਣੇ ਗਲ ਪਾ ਲੀਆਂ ਇਹ ਚੀਜ਼ਾਂ।
ਉਹ ਗੱਲ ਪਾ ਲੀਆਂ ਅਦਾਲਤ 'ਚ, ਫਿਰ ਕਹਿ ਦੂ ਇਹ ਫਿਰ ਗੱਲ ਵੀ ਮੈਂ ਆਪਣੇ ਗਲ ਪਾ ਲੀਆਂ ਸੀ। ਇਹਦਾ ਮਤਲਬ ਅਕਾਲ ਤਖਤ ਸਾਹਿਬ ਨੂੰ ਬੇਵਕੂਫ ਬਣਾਇਆ ਵੀ ਮੈਂ ਆਪਣੇ ਗਲ ਪਾ ਲੀਆਂ, ਚਲੋ ਗਲੋਂ ਲਹਿੰਦੀ ਆ ਤੇ ਅਗਲੀਆਂ ਇਲੈਕਸ਼ਨਾਂ ਦੇ ਵਿੱਚ ਮੈਂ ਮੁੱਖ ਮੰਤਰੀ ਬਣ ਜਾਵਾਂ। ਸੋ ਪੰਜਾਬ ਦੇ ਸਿੱਖਾਂ ਨੇ ਤਾਂ ਬਹੁਤ ਚਿਰ ਦਾ ਹੀ, ਗੁਰੂ ਖਾਲਸਾ ਪੰਥ ਨੇ ਤਾਂ ਇਹਨਾਂ ਨੂੰ ਲੰਮੇ ਸਮੇਂ ਤੋਂ ਨਕਾਰਿਆ ਹੋਇਆ ਤੇ ਹੁਣ ਪੰਜਾਬ ਦੇ ਲੋਕਾਂ ਨੇ ਵੀ ਇਹਨਾਂ ਨੂੰ ਨਕਾਰਤਾ। ਇਹ ਇੱਕ ਸਕੂਟਰ ਦੇ ਉੱਤੇ ਸਕੂਟਰੀ ਵਾਲੀ ਪਾਰਟੀ, ਸਕੂਟਰੀ ਪਾਰਟੀ ਆ ਇਹ। ਅਕਾਲੀ ਦਲ ਬਾਦਲ ਜਿਹੜਾ ਸਕੂਟਰੀ ਪਾਰਟੀ ਆ, ਇਹ ਇੱਕ ਸਕੂਟਰੀ ਤੇ ਆ ਜਾਂਦੀ ਸਾਰੀ ਪਾਰਟੀ ਇਹ।
ਖੇਤਰੀ ਪਾਰਟੀ ਦੀ ਲੋੜ ਕਿੰਨੀ ਮਹਿਸੂਸ ਕਰਦੇ ਹੋ ਤੁਸੀਂ?
ਖੇਤਰੀ ਪਾਰਟੀ ਦੇਖੋ, ਇਹ ਇਹ ਪੋਲੀਟੀਕਲ ਲੋਕਾਂ ਦੀ ਗੱਲ ਹੈਗੀ ਆ। ਸੋ ਖੇਤਰੀ ਪਾਰਟੀ ਤਾਂ ਹੋਣੀ ਚਾਹੀਦੀ ਆ ਤੇ ਹਰੇਕ ਪਾਰਟੀ ਨੂੰ ਆਪਣਾ ਜਿਹੜਾ ਏਜੰਡਾ ਤੈਅ ਕਰਨਾ ਚਾਹੀਦਾ। ਤੁਸੀਂ ਇਹ ਸੋਚੋ ਵੀ ਅਕਾਲ ਤਖਤ ਦੇ ਵੀ ਅਸੀਂ ਹੋਈਏ, ਐਸਜੀਪੀਸੀ ਵੀ ਅਸੀਂ ਹੋਈਏ, ਮੁੱਖ ਮੰਤਰੀ ਵੀ ਅਸੀਂ ਬਣ ਜਾਈਏ, ਜੇ ਸੈਂਟਰ ਚ ਆਵੇ ਤਾਂ ਉਹ ਵੀ ਮਿਨਿਸਟਰੀ ਸਾਡੀ ਹੋਵੇ, ਇਦਾਂ ਨਹੀਂ ਹੋਣੀ। ਇਹ ਜਿਹੜੀ ਡੀਸੈਂਟਰਲਾਈਜੇਸ਼ਨ ਹੈਗੀ ਆ ਪੰਥ ਦੀ ਵਿੱਚ, ਪੰਜ ਪ੍ਰਧਾਨੀ ਸਿਸਟਮ ਆ, ਅਕਾਲ ਤਖਤ ਦਾ ਪ੍ਰਬੰਧ ਜਿਹੜਾ ਹੈਗਾ ਉਹ ਦੁਨੀਆ ਦੇ ਵੱਸਦੇ ਸਿੱਖਾਂ ਦੀ ਜਿਹੜੀ ਆ ਉਹ ਨੁਮਾਇੰਦਗੀ ਹੋਣੀ ਚਾਹੀਦੀ, ਨਾ ਕਿ ਤੁਸੀਂ ਆਪਣੀਆਂ ਪੰਜਾਬ ਦੀਆਂ ਵੋਟਾਂ ਕਰਕੇ ਅਕਾਲ ਤਖਤ ਨੂੰ ਵਰਤੀ ਜਾਓ ਵੀ ਠੀਕ ਆ ਹੁਣ ਸਰਸੇ ਵਾਲੇ ਨੂੰ ਹੱਕ 'ਚ ਕਰ ਲਓ, ਇਹਦੇ ਵਿਰੋਧ 'ਚ ਕਰ ਲਓ, ਸਾਡੀਆਂ ਵੋਟਾਂ ਟੁੱਟ ਗਈਆਂ। ਸੋ ਅਕਾਲ ਤਖਤ ਦਾ ਪ੍ਰਬੰਧ ਇੱਕ ਐਸਾ ਜਥਾ ਹੋਣਾ ਚਾਹੀਦਾ ਜਿਹੜਾ ਦੁਨੀਆ ਭਰ ਦੇ ਸਿੱਖਾਂ ਦੀ ਨੁਮਾਇੰਦਗੀ ਕਰੇ। ਗੁਰਦੁਆਰਾ ਪ੍ਰਬੰਧ ਜਿਹੜਾ ਹੈਗਾ ਸ਼੍ਰੋਮਣੀ ਕਮੇਟੀ ਆ ਉਹ ਡੀਫੰਕਟ ਕਰ ਦੇਣੀ ਚਾਹੀਦੀ ਆ। ਲੋਕਲ ਜਥੇ ਜਿਹੜੇ ਹੋਣੇ ਚਾਹੀਦੇ, ਲੋਕਲ ਸੰਗਤਾਂ ਪ੍ਰਬੰਧ ਵਧੀਆ ਕਰ ਸਕਦੀਆਂ ਹੋਗੀਆਂ। ਤੁਸੀਂ ਅੰਮ੍ਰਿਤਸਰ ਤੋਂ ਬਹਿ ਕੇ ਤੇ ਅਨੰਦਪੁਰ ਸਾਹਿਬ ਦਾ ਕਿਵੇਂ ਤੁਸੀਂ ਪ੍ਰਬੰਧ ਕਰ ਸਕਦੇ ਹੋ? ਉੱਥੋਂ ਗੋਲਕ ਇਕੱਠੀ ਕਰਕੇ ਸਾਰੀ ਉੱਥੇ ਲੈ ਜਾਂਦੇ ਹੋ। ਸਾਰੇ ਤੁਸੀਂ ਜਿਹੜੇ ਸੇਵਾਦਾਰ ਲਾਏ ਹੋਏ ਨੇ ਉਹ ਸਾਰੇ ਆਪਣੇ ਘਰਾਂ ਦੇ ਉੱਤੇ ਉਹਨਾਂ ਜੁੱਤੀਆਂ ਪਾਲਸ਼ ਕਰਨ ਤੇ ਰੱਖਿਆ ਹੋਇਆ, ਸਾਰੇ ਆਪਣੇ ਨਿੱਜੀ ਕੰਮ ਕਰਵਾਉਂਦੇ ਹੋ। ਸੋ ਤਨਖਾਹਾਂ ਵੱਡੀਆਂ ਵੱਡੀਆਂ ਲੈਂਦੇ ਹੋ, ਟਰਸਟ ਬਣਾ ਲਏ ਹੋਏ ਤੁਸੀਂ ਗੁਰੂ ਘਰਾਂ ਦੀਆਂ ਜਾਇਦਾਦਾਂ ਦੇ ਉੱਤੇ ਉਹਦੇ ਟਰਸਟੀ ਬਣ ਗਏ ਹੋ। ਲੱਖਾਂ ਏਕੜ ਜ਼ਮੀਨ ਸ਼੍ਰੋਮਣੀ ਕਮੇਟੀ ਦੀ ਗੁਰੂ ਘਰਾਂ ਦੇ ਨਾਂ ਦੇ ਉੱਤੇ ਤੁਸੀਂ ਉਹਦਾ ਪੰਜ ਪੰਜ ਹਜ਼ਾਰ ਰੁਪਈਏ ਠੇਕੇ ਦੇ ਉੱਤੇ ਆਪ ਹੀ ਲਈ ਹੋਈ ਆ, ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਰੁਪਈਆ ਠੇਕਾ। ਸੋ ਤੁਸੀਂ ਤਾਂ ਦੇਣ ਦੇ ਹੀ ਨਹੀਂ ਸਕਦੇ। ਤੁਹਾਡੇ ਦਾ ਪਤਾ ਨਹੀਂ ਕਿੱਥੇ ਕਿੱਥੇ ਕੋਹੜ ਫੁੱਟਣਾ ਜਿਹੜਾ ਤੁਸੀਂ ਗੁਰੂ ਰਾਮਦਾਸ ਦੇ ਘਰ ਦੀ, ਗੁਰੂ ਘਰ ਦਾ, ਗੁਰੂ ਦੀ ਗੋਲਕ ਦੇ ਵਿੱਚੋਂ ਖਾ ਲਿਆ ਹੋਇਆ। ਸੋ ਤੁਸੀਂ ਜੋ ਮਰਜ਼ੀ ਕਰ ਲਓ, ਨੱਕ ਘਸਾ ਲਓ, ਪੁੱਠੇ ਲੰਮੇ ਪੈ ਜਾਓ ਜਾ ਕੇ ਮੋਦੀ ਅੱਗੇ, ਤੁਹਾਡੀ ਨਹੀਂ ਬਾਤ ਪੁੱਛਣੀ ਲੋਕਾਂ ਨੇ। ਤੁਸੀਂ ਗੁਰੂ ਪੰਥ ਤੇ ਗੁਰੂ ਗ੍ਰੰਥ ਦੇ ਧੱਕੇ ਹੋਏ ਦੋਖੀ ਹੋ।
ਤੁਸੀਂ ਕਿਹੜੀ ਸਰਕਾਰਾਂ ਨਾਲ ਰਲੇ ਹੋਏ ਹੋ? ਸਰਕਾਰਾਂ ਨਾਲ ਰਲੇ ਹੋਣ ਦੀ ਗੱਲ ਵੀ
ਮੈਂ ਗੁਰੂ ਖਾਲਸਾ ਪੰਥ ਦੇ ਨਾਲ ਰਲਿਆ ਹੋਇਆ, ਗੁਰੂ ਦਸਮ ਪਾਤਸ਼ਾਹ ਦੀ ਜਿਹੜੀ ਸਰਬੱਤ ਦੇ ਭਲੇ ਦੀ ਸਰਕਾਰ ਆ ਉਹਦਾ ਹੀ ਨੁਮਾਇੰਦਾ ਆ ਮੈਂ, ਤੇ ਬਤੌਰ ਵਕੀਲ ਮੈਂ ਇੰਡੀਅਨ ਜਿਹੜਾ ਸਿਸਟਮ ਆ ਉਹਦੇ ਵਿੱਚ ਇਹ ਲੜਾਈ ਲੜਦਾ ਹੈਗਾ। ਸੋ ਮੈਂ ਕਿਸੇ ਸਰਕਾਰ ਦੇ ਨਾਲ ਨਹੀਂ ਲੜਿਆ ਹੋਇਆ, ਗੁਰੂ ਖਾਲਸਾ ਪੰਥ ਦੀ ਸਰਕਾਰ ਦਾ ਹੀ ਨੁਮਾਇੰਦਾ ਮੈਂ।
ਸੋ ਬਿਲਕੁਲ ਭਾਈ ਨਰਾਇਣ ਸਿੰਘ ਚੌੜਾ ਹੋਰਾਂ ਦੀ ਜ਼ਮਾਨਤ ਨੂੰ ਲੈ ਕੇ ਬਹੁਤ ਸਾਰੇ ਸਵਾਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੁੱਕੇ ਗਏ ਸੀ। ਵੱਖ-ਵੱਖ ਨੁਮਾਇੰਦੇ, ਵੱਖ-ਵੱਖ ਆਗੂ ਜਿਨ੍ਹਾਂ ਨੇ ਆਪਣੇ ਬਿਆਨ ਇਸ ਮਸਲੇ ਦੇ ਉੱਤੇ ਦਿੱਤੇ, ਬੜੇ ਸਵਾਲ ਚੱਕੇ ਸੀ। ਸੋ ਉਹਨਾਂ ਸਵਾਲਾਂ ਦੇ ਜਵਾਬ ਵਕੀਲ ਜਸਪਾਲ ਸਿੰਘ ਮੰਝ ਹੋਰਾਂ ਵੱਲੋਂ ਦਿੱਤੇ ਗਏ ਹੈ। ਤੇ ਤੁਹਾਨੂੰ ਇਹ ਵਿਚਾਰ ਕਿਸ ਤਰ੍ਹਾਂ ਦੇ ਲੱਗੇ ਤਾਂ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.